ਦੋਸਤਾਂ ਮਿੱਤਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ, ਨਮਸਤੇ। ਸਾਥੀਓ, ਅੱਜ ਐਤਵਾਰ ਦਾ ਦਿਨ ਹੈ ਤੇ ਬਹੁਤ ਸਾਰੇ ਮਸਲੇ ਤੁਹਾਡੇ ਨਾਲ ਡਿਸਕਸ ਕਰਨੇ ਹੈ, ਜਿਹੜੇ ਮਸਲੇ ਨਗਰ ਨਿਗਮ ਨਾਲ ਸੰਬੰਧਿਤ ਨੇ। ਤਾਂ ਕੁਝ ਸਾਥੀ ਸਾਡੇ ਨਾਲ ਜੁੜ ਜਾਣ, ਉਸ ਤੋਂ ਬਾਅਦ ਆਪਾਂ ਜਿਹੜਾ ਹੈ, ਇਹਨਾਂ ਮਸਲਿਆਂ ਤੇ ਤੁਹਾਡੇ ਨਾਲ ਚਰਚਾ ਜਿਹੜੀ ਹੈ ਉਹ ਸ਼ੁਰੂ ਕਰਾਂਗੇ। ਤਾਂ ਸਾਥੀਓ, ਮੈਂ ਤੁਹਾਡੀ ਜਾਣਕਾਰੀ ਚ ਲਿਆ ਦਿਆਂ ਕਿ ਕੱਲ ਇੱਕ ਭਾਜਪਾ ਦੇ ਹੀ ਨੇਤਾ ਨੇ ਤੇ ਪਰ ਨਿਊਜ਼ ਦੇ ਵਿੱਚ ਇਹਨਾਂ ਦਾ ਲਿਖਿਆ ਹੈ ਕਿ ਸਮਾਜ ਸੇਵੀ, ਪਰ ਇਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਭਾਜਪਾ ਦਾ ਜ਼ਿਕਰ ਕੀਤਾ, ਪ੍ਰਧਾਨ ਮੰਤਰੀ ਮੋਦੀ ਜੀ ਦਾ ਜ਼ਿਕਰ ਕੀਤਾ। ਚਲੋ, ਇਹਦੇ ਨਾਲ ਕੋਈ ਮੇਰਾ ਸੰਬੰਧ ਨਹੀਂ ਹੈ, ਤਾਂ ਜੋ ਵੀ ਕੰਮ ਕੀਤਾ ਇਹਨਾਂ ਨੇ ਅੱਛਾ ਕੀਤਾ। ਮਾਨਯੋਗ ਸਮਾਜ ਸੇਵੀ ਲਿਖਿਆ ਇਹਨਾਂ ਨੇ, ਓਮ ਪ੍ਰਕਾਸ਼ ਭੁਕਰਕਾ ਜੀ। ਤਾਂ ਇਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਜਿਹੜੀ ਹੈ ਕੱਲ ਆਰਗੇਨਾਈਜ਼ ਕੀਤੀ ਗਈ ਸੀ ਤੇ ਬਹੁਤ ਸਾਰੇ ਨਿਊਜ਼ਪੇਪਰ ਦੇ ਵਿੱਚ ਵੀ ਇਹਨਾਂ ਦੀ ਜਿਹੜੀ ਖਬਰ ਹੈ ਉਹ ਨਸ਼ਰ ਕੀਤੀ ਗਈ, ਕਿਉਂਕਿ ਇਹਨਾਂ ਨੇ ਬਹੁਤ ਸਾਰੇ ਜਿਹੜੇ ਸਵਾਲ ਹੈ ਉਹ, ਮੈਂ ਅੱਛੀ ਗੱਲ ਸਮਝਦਾ ਹਾਂ ਕਿ ਆਪਣੀ ਹੀ ਸਰਕਾਰ ਤੇ, ਆਪਦੇ ਹੀ ਨੁਮਾਇੰਦਿਆਂ ਤੇ, ਨਗਰ ਨਿਗਮ ਤੇ, ਐਮਸੀ ਸਾਹਿਬਾਨਾਂ ਤੇ ਇਹਨਾਂ ਨੇ ਬਹੁਤ ਸਾਰੇ ਸਵਾਲ ਖੜੇ ਕੀਤੇ ਹੈ। ਬਹੁਤ ਅੱਛੀ ਗੱਲ ਹੈ। ਮੈਂ ਇਹਨਾਂ ਦੇ ਸਾਰੇ ਹੀ ਬਿਆਨਾਂ ਨਾਲ ਸਹਿਮਤ ਹਾਂ ਤੇ ਮੈਂ ਐਪਰੀਸ਼ੀਏਟ ਕਰਦਾ ਇਹਨਾਂ ਨੂੰ ਕਿ ਚਲੋ ਕਿਸੇ ਨੇ ਤਾਂ ਬੋਲਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਜੁਰਤ ਕੀਤੀ ਹੈ। ਤਾਂ ਇਹਨਾਂ ਨੇ ਸਭ ਤੋਂ ਜਿਹੜਾ ਇੰਪੋਰਟੈਂਟ ਇਸ਼ੂ ਮੈਨੂੰ ਲੱਗਿਆ ਜਿਹਦੇ ਤੇ ਇਹਨਾਂ ਨੇ ਗੱਲ ਕਰੀ, ਉਹ ਕਰੀ ਕਿ 49 ਐਮਸੀ ਜਿਹੜੇ ਹੈ ਭਾਜਪਾ ਦੇ ਜਿੱਤ ਕੇ ਨਗਰ ਨਿਗਮ 'ਚ ਬੈਠੇ ਨੇ, ਜਿਹੜੇ ਕਿ ਪਹਿਲਾਂ ਕਾਂਗਰਸ ਦੇ ਸੀ। ਸਾਰੀ ਕਾਂਗਰਸ ਤਬਦੀਲ ਹੋ ਗਈ ਹੈ ਭਾਜਪਾ ਦੇ ਵਿੱਚ। ਚਲੋ ਕੁਝ ਸ਼ਾਇਦ ਹੋ ਸਕਦਾ 49 ਚੋਂ ਕੁਝ 5, 7, 10 ਨਾ ਵੀ ਹੋਏ ਹੋਣ, ਜਿਹੜੇ ਹਜੇ ਵਿੱਚ ਵਿਚਾਲੇ ਹੈ ਸਾਡੇ ਜਿਹੜੇ ਐਮਸੀ ਸਾਹਿਬਾਨ ਹੈ, ਤਾਂ ਉਹ ਵਿੱਚ ਵਿਚਾਲੇ ਹੋ ਸਕਦੇ ਹੈ। ਤਾਂ ਸਵਾਲ ਉਹਨਾਂ ਨੇ ਬਹੁਤ ਵੱਡੇ ਕੀਤੇ ਆ। ਉਹਨਾਂ ਨੇ ਕਿਹਾ ਕਿ ਤੁਸੀਂ ਸੈਲਰੀ ਹਰ ਮਹੀਨੇ ਲੈਂਦੇ ਹੋ, 18 ਤੋਂ 20 ਹਜ਼ਾਰ ਇੱਕ ਪਾਰਸ਼ਦ ਦੀ ਸੈਲਰੀ ਹੈ ਤੇ ਮੇਅਰ ਸਾਹਿਬ ਦੀ ਸੈਲਰੀ ਤਾਂ ਮੈਨੂੰ ਲੱਗਦਾ ਇਹਨਾਂ ਨਾਲੋਂ ਡਬਲ ਹੋਏਗੀ, ਅਪਰੋਕਸੀਮੇਟਲੀ 40,000 ਹੋਏਗੀ। ਪਰ ਤੁਹਾਨੂੰ ਲੋਕਾਂ ਨੇ ਜ਼ਿੰਮੇਵਾਰੀ ਕਿਉਂ ਦਿੱਤੀ ਹੈ? ਪਹਿਲਾਂ ਤਾਂ ਤੁਸੀਂ ਲੋਕਾਂ ਨਾਲ ਇਹ ਧੋਖਾ ਕੀਤਾ ਸਾਰਿਆਂ ਨੇ ਕਿ ਤੁਸੀਂ ਸਾਰੇ ਜਿੱਤੇ ਕਾਂਗਰਸ ਦੀ ਟਿਕਟ ਤੋਂ ਤੇ ਤੁਸੀਂ ਸਾਰਿਆਂ ਨੇ ਪਾਲਾ ਬਦਲ ਕੇ ਕਾਂਗਰਸ 'ਚ ਚਲੇ ਗਏ। ਚਲੋ ਇਹਨੂੰ ਵੀ ਆਪਾਂ ਡਜ਼ not matter ਛੱਡ ਦਿਓ। ਤੁਸੀਂ ਜਿਸ ਪੋਸਟ ਤੇ ਬੈਠੇ ਹੋ, ਤੁਹਾਡੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਨਗਰ ਨਿਗਮ ਨੂੰ ਸੁਚਾਰੂ ਰੂਪ ਦੇ ਨਾਲ ਚਲਾਉਣਾ ਹੈ। ਨਗਰ ਨਿਗਮ ਇੱਕ ਬਹੁਤ ਵੱਡੀ ਸਾਡੀ ਆਰਗੇਨਾਈਜੇਸ਼ਨ ਹੈ, ਸੰਸਥਾ ਹੈ, ਜਿਹਦੇ ਜ਼ਰੀਏ ਅਸੀਂ ਸ਼ਹਿਰ ਦੀ ਜਿਹੜੀ ਆਬਾਦੀ ਹੈ ਉਹਨੂੰ ਫੈਸਿਲਿਟੀਜ਼ ਮੁਹੱਈਆ ਕਰਵਾਉਣੀ ਹੈ। ਸਾਰਾ ਸ਼ਹਿਰ ਤੁਹਾਡੇ ਅੰਡਰ। ਤਾਂ ਇਹਨਾਂ ਦੀ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਨਗਰ ਨਿਗਮ ਦੀ ਇਹ ਬਣਦੀ ਹੈ ਕਿ ਜਿਹੜੇ ਪਾਰਸ਼ਦ ਉੱਥੇ ਜਿੱਤ ਕੇ ਬੈਠੇ ਆ ਵਿਦ ਸਾਡੇ ਮੇਅਰ ਸਾਹਿਬ, ਇਹਨਾਂ ਦਾ ਕੰਮ ਇਹ ਹੈ ਕਿ ਸ਼ਹਿਰ ਵਾਸਤੇ ਪਾਲਿਸੀਆਂ ਬਣਾਉਣੀਆਂ, ਸ਼ਹਿਰ ਦੇ ਕਮਾਈ ਦੇ ਸਾਧਨ ਤੇ ਖਰਚੇ ਦੇ ਸਾਧਨ, ਉਹਨਾਂ ਦੋਨਾਂ ਨੂੰ ਦੇਖ ਕੇ ਜਿਹੜਾ ਹੈ ਖਰਚੇ ਨੂੰ ਘਟਾਉਣਾ ਤੇ ਜਿਹੜੀ ਕਮਾਈ ਨੂੰ ਹੈ ਵਧਾਉਣਾ। ਪਰ ਜਿਹੜੇ ਓਮ ਪ੍ਰਕਾਸ਼ ਜੀ, ਉਹਨਾਂ ਨੇ ਕੱਲ ਬਹੁਤ ਸਾਰੇ ਸਵਾਲ ਉਠਾਏ ਕਿ ਤੁਸੀਂ ਇਕੱਲੇ ਸੈਲਰੀ ਲੈਣ ਵਾਸਤੇ ਬੈਠੇ ਹੋ, ਇਕੱਲੇ ਤਨਖਾਹ ਲੈਣ ਵਾਸਤੇ ਬੈਠੇ ਹੋ। ਤੇ ਮੈਂ ਇਸ ਚੀਜ਼ ਨੂੰ ਐਪਰੀਸ਼ੀਏਟ ਕਰਦਾ ਤੇ ਮੈਂ ਵੀ ਇਹਨਾਂ ਨੂੰ ਪੁੱਛਦਾ ਕਿ ਤੁਸੀਂ ਇਕੱਲਾ ਸੈਲਰੀ ਲੈਣ ਵਾਸਤੇ ਬੈਠੇ ਹੋ? ਮੇਅਰ ਸਾਹਿਬ, ਤੁਹਾਡੇ ਸਾਹਮਣੇ ਮੈਂ 20 ਵਾਰੀ ਇਸ ਮਸਲੇ ਤੇ ਆਵਾਜ਼ ਉਠਾ ਚੁੱਕਿਆ। ਜਿਹੜੀ ਹੱਡਾ ਰੋੜੀ ਦਾ ਜ਼ਿਕਰ ਉਹਨਾਂ ਨੇ ਵੀ ਕਰਿਆ, ਪਰ ਉਹਨਾਂ ਨੇ ਅਦਰ ਵੇ ਨਾਲ ਕਰਿਆ। ਉਹਨਾਂ ਦਾ ਵੇ ਬਿਲਕੁਲ ਠੀਕ ਸੀ ਕਿ ਪੋਲਿਊਸ਼ਨ ਨੂੰ ਕੰਟਰੋਲ ਕਰਨਾ ਚਾਹੀਦਾ, ਉੱਥੇ ਬਹੁਤ ਸਾਰਾ ਏਰੀਆ ਜਿੱਥੇ ਬਦਬੂ, ਗੰਦਗੀ ਫੈਲਦੀ ਹੈ। ਮੈਂ ਉਹਨਾਂ ਦੀ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ, ਪਰ ਮੈਂ ਉਸ ਮੁੱਦੇ ਨੂੰ ਦੂਸਰੇ ਨਜ਼ਰੀਏ ਨਾਲ ਜਿਹੜਾ ਦੇਖਿਆ, ਉਹਦੇ ਵਿੱਚ ਦੋਨੋਂ ਚੀਜ਼ਾਂ ਕਵਰ ਹੁੰਦੀ। ਤੁਸੀਂ ਉਸ ਹੱਡਾ ਰੋੜੀ ਨੂੰ ਜਿਹਦੇ ਉੱਪਰ ਉਹ ਗੁੰਡਾ ਤੱਤਵਾਂ ਨੇ ਕਬਜ਼ਾ ਕੀਤਾ ਹੋਇਆ, ਜਿਹੜੇ ਗੁੰਡਾਗਰਦੀ ਕਰਦੇ ਆ, ਕਾਪੇ ਚਲਾਉਂਦੇ ਆ, ਦੂਜਿਆਂ ਨੂੰ ਡਰਾਉਂਦੇ ਧਮਕਾਉਂਦੇ ਆ, ਉਹਨਾਂ ਲੋਕਾਂ ਨੇ ਕਬਜ਼ਾ ਕੀਤਾ ਹੋਇਆ, ਅੱਜ ਦਾ ਨਹੀਂ ਕੀਤਾ ਹੋਇਆ। ਜਿੱਥੇ ਤੱਕ ਉਹ ਸਾਡੇ ਇੰਚਾਰਜ ਸਾਹਿਬ, ਹਲਕਾ ਇੰਚਾਰਜ ਜੀ ਨੇ ਖੁਦ ਮੰਨਿਆ ਕਿ ਪਿਛਲੇ 25 ਸਾਲਾਂ ਤੋਂ ਉਹਨਾਂ ਦਾ ਕਬਜ਼ਾ ਹੈ ਜੀ, ਕਿਉਂਕਿ ਉਹ ਪਹਿਲਾਂ ਉਹ ਭਾਜਪਾ ਹੀ ਸੀ, ਹੋ ਸਕਦਾ ਉਹਨਾਂ ਨਾਲ ਰਲ ਕੇ ਕਰਦੇ ਹੋਣ, ਹੁਣ ਉਹ ਆਮ ਆਦਮੀ ਪਾਰਟੀ ਚ ਆ ਗਏ, ਹੁਣ ਉਹਨਾਂ ਨਾਲ ਰਲ ਕੇ ਕਰਦੇ ਆ। ਤਾਂ ਉਹਨਾਂ ਦੇ ਕਹਿਣ ਦਾ ਮਤਲਬ, ਪਹਿਲਾਂ ਅਕਾਲੀ ਭਾਜਪਾ ਇਕੱਠੇ ਸੀ, ਤਾਂ ਜਿੰਨੀ ਦੇਰ ਅਕਾਲੀ ਦਲ ਦੀ ਸਰਕਾਰ ਰਹੀ ਹੈ, ਤਾਂ ਸਾਡੇ ਹਲਕਾ ਇੰਚਾਰਜ ਦਾ ਕਹਿਣਾ ਸੀ ਕਿ ਉਹ ਅਸੀਂ ਰਲ ਕੇ ਹੀ ਕਰਦੇ ਰਹੇ ਹਾਂ 25 ਸਾਲਾਂ ਤੋਂ, ਤਾਂ ਉਹਨਾਂ ਨੇ ਮੰਨ ਲਿਆ ਕਿ ਅਸੀਂ 25 ਸਾਲਾਂ ਤੋਂ ਕਰਦੇ ਹਾਂ। ਪਰ ਨਗਰ ਨਿਗਮ ਅੱਜ ਤੁਹਾਡੇ ਕੋਲ ਹੈ, ਮੇਅਰ ਤੁਸੀਂ ਹੋ ਤੇ ਐਮਐਲਏ ਤੁਹਾਡੀ ਪਾਰਟੀ ਦਾ ਜਿੱਤਿਆ ਹੋਇਆ, ਤੁਸੀਂ ਸਾਰੇ ਭਾਜਪਾ 'ਚ ਚਲੇ ਗਏ ਹੋ ਕਾਂਗਰਸ ਤੋਂ ਸ਼ਿਫਟ ਹੋ ਕੇ, ਤਾਂ ਤੁਸੀਂ ਇਸ ਮਸਲੇ ਤੇ ਕਿਉਂ ਚੁੱਪ ਹੋ? ਮੇਅਰ ਸਾਹਿਬ, ਤੁਹਾਡੀ ਜ਼ਿੰਮੇਵਾਰੀ ਹੈ ਕਿ ਸ਼ਹਿਰ ਦੇ ਕਮਾਈ ਦੇ ਸਾਧਨ ਵਧਾਏ ਜਾਣ। ਤੁਸੀਂ ਨਗਰ ਨਿਗਮ ਦੀ ਜਗ੍ਹਾ ਬਿਨਾਂ ਕਿਸੇ ਵਸੂਲੀ ਤੋਂ, ਬਿਨਾਂ ਕੋਈ ਚਾਰਜ ਲਾਏ, ਬਿਨਾਂ ਕੋਈ ਟੈਂਡਰ ਦਿੱਤੇ, ਇੱਕ ਪ੍ਰਾਈਵੇਟ ਬੰਦੇ ਨੇ ਉੱਥੇ ਕਬਜ਼ਾ ਕਰਿਆ ਹੋਇਆ ਹੈ, ਜਿਹੜਾ ਆਪਦੇ ਬਾਪ ਦਾ ਰਾਜ ਸਮਝਦਾ ਕਿ ਇਹ ਮੇਰੀ ਜਗੀਰ ਹੈ, ਮੇਰੇ ਬਾਪ ਦੀ ਜਗੀਰ ਹੈ, ਮੈਂ ਇੱਥੇ ਜੋ ਮਰਜ਼ੀ ਕਰਾਂ। ਤੁਸੀਂ ਸਾਰੇ ਤਮਾਸ਼ਾ ਦੇਖ ਰਹੇ ਹੋ। ਤੁਸੀਂ ਅੱਜ ਤੱਕ ਉਸ ਨਗਰ ਨਿਗਮ ਦਾ ਟੈਂਡਰ ਨਹੀਂ ਲਾਇਆ। ਮਾਨਯੋਗ ਡੀਸੀ ਸਾਹਿਬ ਨੂੰ ਮੈਂ 4 ਮਹੀਨੇ ਪਹਿਲਾਂ ਮਿਲ ਕੇ ਕਿਹਾ, ਉਹ ਕਹਿੰਦੇ ਅਸੀਂ ਟੈਂਡਰ ਲਾ ਦਿਆਂਗੇ, ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਟੈਂਡਰ ਲਾਉਣ ਤੇ 4-4 ਮਹੀਨੇ ਲੱਗਦੇ ਆ। ਆਹ ਹਾਲਾਤ ਤੁਸੀਂ ਕਰ ਰੱਖੇ। ਤੁਸੀਂ ਨਗਰ ਨਿਗਮ ਦੀ ਕਮਾਈ ਵਧਾਉਣਾ ਹੀ ਨਹੀਂ ਚਾਹੁੰਦੇ, ਤੁਸੀਂ ਸਿਰਫ ਤੇ ਸਿਰਫ ਨਜ਼ਾਰੇ ਲੈਣ ਵਾਸਤੇ ਉੱਥੇ ਬੈਠੇ ਹੋ। ਤਨਖਾਹ, ਆਪਦੀ ਤਨਖਾਹ ਤੁਸੀਂ ਇਸ਼ੂ ਕਰ ਲੈਂਦੇ ਹੋ। ਜੇ EMPLOYEES ਦੀ ਗੱਲ ਆਉਂਦੀ ਹੈ, ਉੱਥੇ ਕੰਮ ਕਰਨ ਵਾਲਿਆਂ ਦੀ ਗੱਲ ਆਉਂਦੀ ਹੈ, ਉਹ ਹਰ ਮਹੀਨੇ ਧਰਨਾ ਦਿੰਦੇ ਆ, ਉਹਨਾਂ ਵਾਸਤੇ ਸੈਲਰੀ ਹੈ ਨਹੀਂ। ਪਰ ਤੁਸੀਂ ਲੋਕ, ਤੁਹਾਨੂੰ ਸ਼ਹਿਰ ਦੇ ਲੋਕਾਂ ਨੇ ਇਸ ਪੋਜੀਸ਼ਨ ਤੇ ਤਾਂ ਬਿਠਾਇਆ ਸੀ ਕਿ ਤੁਸੀਂ ਨਗਰ ਨਿਗਮ ਦੀ ਕਮਾਈ ਵਧਾ ਸਕੋ। ਨਗਰ ਨਿਗਮ ਦੀ ਕਮਾਈ ਵਧੇਗੀ, ਸ਼ਹਿਰ ਨੂੰ ਫੈਸਿਲਿਟੀਆਂ ਮਿਲਣਗੀਆਂ, ਸਾਡੇ ਖਜ਼ਾਨੇ 'ਚ ਪੈਸੇ ਆਉਣਗੇ। ਪਰ ਤੁਸੀਂ ਲੋਕ ਕਮਾਈ ਵਧਾਉਣ ਵਾਲੇ ਪਾਸੇ ਤਾਂ ਆਉਂਦੇ ਹੀ ਨਹੀਂ। ਤੁਸੀਂ ਉਸ ਜਗ੍ਹਾ ਦਾ ਟੈਂਡਰ ਲਾਓ, ਮੇਅਰ ਸਾਹਿਬ, ਸੰਦੀਪ ਜਾਖੜ ਜੀ ਐਮਐਲਏ ਸਾਹਿਬ, ਹਲਕਾ ਇੰਚਾਰਜ ਅਰੁਣ ਨਾਰੰਗ ਜੀ ਤੇ ਮਾਨਯੋਗ ਡੀਸੀ ਸਾਹਿਬ, ਇਹ ਸਾਰੇ ਬੰਦੇ ਜ਼ਿੰਮੇਵਾਰ ਹੈ ਇਸ ਕੰਮ ਵਾਸਤੇ। ਤੁਹਾਡੇ ਸਾਰਿਆਂ ਤੋਂ ਰਲ ਕੇ ਇੱਕ ਟੈਂਡਰ ਨਹੀਂ ਲੱਗਦਾ ਨਗਰ ਨਿਗਮ ਦਾ, ਜਿਹੜੀ ਤੁਹਾਡੀ ਜਗ੍ਹਾ ਦੇ ਉੱਪਰ ਇੱਕ ਬੰਦਾ ਕਬਜ਼ਾ ਕਰੀ ਬੈਠਾ। ਤੁਸੀਂ ਸਾਰੇ ਰਲ ਕੇ ਇੱਕ ਟੈਂਡਰ ਨਹੀਂ ਲਾ ਸਕਦੇ? ਉਹਦੀ ਗੁੰਡਾਗਰਦੀ ਨੂੰ ਨੱਥ ਨਹੀਂ ਪਾ ਸਕਦੇ? ਜਗ੍ਹਾ ਤੁਹਾਡੀ ਹੈ, ਕਬਜ਼ਾ ਉਹ ਕਰੀ ਬੈਠਾ। ਤੁਸੀਂ ਸਾਰੇ ਚੁੱਪ ਹੋ ਚਾਰੋਂ ਦੇ ਚਾਰੋਂ। ਤੁਹਾਨੂੰ ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੁਹਾਡੀ ਪਤਾ ਨਹੀਂ ਉਹਨਾਂ ਨਾਲ ਕੀ ਲੈਣ ਦੇਣ ਹੈ, ਕੀ ਹਿੱਸੇਦਾਰੀ ਹੈ ਕਿ ਤੁਸੀਂ ਸਾਰੇ ਚੁੱਪ ਕਰਕੇ ਤਮਾਸ਼ਾ ਦੇਖ ਰਹੇ ਹੋ। ਤੁਸੀਂ ਟੈਂਡਰ ਲਾਉਣ ਵਾਲੇ ਪਾਸੇ ਨਹੀਂ ਆਏ। ਜੇ ਤੁਸੀਂ ਟੈਂਡਰ ਲਾਉਣ ਵਾਲੇ ਪਾਸੇ ਆ ਜਾਓ ਤਾਂ ਮੈਂ ਉਮੀਦ ਕਰਦਾ ਜਿਹੜੀ ਕੈਲਕੂਲੇਸ਼ਨ ਹੈ ਕਿ 10 ਲੱਖ ਤੋਂ ਲੈ ਕੇ 15 ਲੱਖ ਰੁਪਈਆ ਸਾਲਾਨਾ ਆਮਦਨੀ ਜਿਹੜੀ ਉਸ ਜਗ੍ਹਾ ਤੋਂ ਹੋ ਸਕਦੀ ਹੈ, ਜਿਹੜੀ ਇੱਕ ਪਰਿਵਾਰ ਨੇ ਉੱਥੇ ਕਬਜ਼ਾ ਕਰਿਆ ਹੋਇਆ। ਤਾਂ ਉਸ ਜਗ੍ਹਾ ਨੂੰ ਛੁਡਾ ਕੇ ਉਹਦੇ ਤੋਂ ਕਮਾਈ ਕਰੋ, ਉਹ ਕਮਾਈ ਨੂੰ ਤੁਸੀਂ ਸ਼ਹਿਰ ਦੇ ਵਾਸਤੇ ਵਰਤੋ, ਚੰਗੇ ਕੰਮਾਂ ਵਾਸਤੇ ਵਰਤੋ। ਪਰ ਤੁਹਾਡਾ ਕਿਸੇ ਦਾ ਧਿਆਨ ਨਹੀਂ, ਤਾਂ ਤੁਸੀਂ ਸਾਰੇ ਹੀ ਟੋਟਲੀ ਫੇਲ ਹੋ, ਕਿਉਂਕਿ ਤੁਹਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਸੀ ਕਿ ਨਗਰ ਨਿਗਮ ਦੀ ਇਨਕਮ ਵਧਾਈਏ। ਪਹਿਲਾ ਸਵਾਲ ਇਹ, ਉਸ ਇਨਕਮ ਦੇ ਨਾਲ ਸਭ ਤੋਂ ਪਹਿਲਾ ਕੰਮ ਜਿਹੜਾ ਓਮ ਪ੍ਰਕਾਸ਼ ਜੀ ਨੇ ਕਿਹਾ, ਮੈਂ ਕਹਿੰਦਾ ਉਹੀ ਕਰ ਲਓ। ਤੁਸੀਂ ਉਹਦੀਆਂ ਚਾਰ ਦੀਵਾਰੀ ਕਰ ਦਿਓ, ਉਹਨੂੰ ਉੱਚਾ ਕਰ ਦਿਓ ਤਾਂ ਕਿ ਜਿਹੜਾ ਪੋਲਿਊਸ਼ਨ ਹੈ ਥੱਲੇ ਖੁੱਲੀ ਹਵਾ 'ਚ ਨਾ ਫੈਲੇ, ਉਹਨੂੰ ਉੱਪਰੋਂ ਕੱਢੋ ਚਿਮਨੀ ਲਾ ਕੇ ਜਾਂ ਜਿੱਦਾਂ ਵੀ ਜੋ ਹੋ ਸਕਦਾ ਉਹਦੇ ਵਾਸਤੇ ਪੋਸੀਬਲ। ਮੈਂ ਉਹਨਾਂ ਦੀ ਇਸ ਗੱਲ ਨਾਲ ਸਹਿਮਤ ਹਾਂ। ਪਰ ਉਹਦੇ ਵਾਸਤੇ ਹੁਣ ਤੁਸੀਂ ਕਹੋਗੇ ਪੈਸੇ ਨਹੀਂ, ਪਰ ਉਹਦੇ ਪੈਸੇ ਵੀ ਤਾਂ ਉੱਥੋਂ ਹੀ ਆਉਣਗੇ ਨਾ। ਤੁਸੀਂ ਉਸ ਜਗ੍ਹਾ ਦਾ ਟੈਂਡਰ ਲਾ ਦਿਓ, ਟੈਂਡਰ ਲਾ ਦਿਓ, ਤੁਹਾਨੂੰ ਜਿਹੜੇ ਪੈਸੇ ਆਉਣਗੇ ਉਹਦੇ ਨਾਲ ਤੁਸੀਂ ਉਹ ਕੰਮ ਕਰ ਲਓ। ਮੈਂ ਤਾਂ ਤੁਹਾਨੂੰ ਇੱਥੋਂ ਤੱਕ ਸੁਜੈਸਟ ਕੀਤਾ ਸੀ ਕਿ ਉਹਨਾਂ ਪੈਸਿਆਂ ਨਾਲ ਸ਼ਹਿਰ 'ਚ ਕੈਮਰੇ ਲਾ ਲਓ, ਚੋਰੀਆਂ ਰੁਕ ਜਾਣਗੀਆਂ, ਗੁੰਡਾਗਰਦੀ ਰੁਕ ਜੇਗੀ, ਲਾਅ ਐਂਡ ਆਰਡਰ ਮੇਨਟੇਨ ਹੋ ਜਾਏਗਾ। ਪਰ ਤੁਸੀਂ ਕਿਸੇ ਵੀ ਕੰਮ ਤੇ ਆਉਣ ਨੂੰ ਤਿਆਰ ਨਹੀਂ, ਪਹਿਲੀ ਗੱਲ ਇਹ। ਦੂਜੀ ਗੱਲ ਇਹ, ਇਹਦੇ ਵਾਸਤੇ ਮੈਂ ਡਾਇਰੈਕਟਲੀ ਸਾਡੇ ਹਲਕਾ ਇੰਚਾਰਜ ਜੀ ਜਿਹੜੇ ਸੁੱਤੇ ਪਏ ਆ ਘਰੇ, ਉਹਨਾਂ ਨੂੰ ਪੋਸਟ ਮਿਲ ਗਈ। ਮੈਂ ਵਾਰ-ਵਾਰ ਕਹਿੰਦਾ ਕਿ ਬਣੀ ਬਣਾਈ ਖੀਰ ਮਿਲੀ ਹੈ, ਉਹਨਾਂ ਨੂੰ ਕੰਮ ਕਰਨ ਦੀ ਲੋੜ ਹੀ ਨਹੀਂ, ਉਹ ਘਰੇ ਆਪਦੇ ਮਸਤ, ਉਹਨਾਂ ਨੂੰ ਕੋਈ ਪਰਵਾਹ ਨਹੀਂ ਭਾਵੇਂ ਸਾਰਾ ਸ਼ਹਿਰ ਲੁੱਟਿਆ ਜਾਵੇ। ਇਹਨਾਂ ਨੇ ਸਭ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਹਲਕਾ ਇੰਚਾਰਜ ਜੀ ਨੇ ਤੇ ਐਮਐਲਏ ਗੋਲਡੀ ਮੁਸਾਫਰ ਬੱਲੂਆਣਾ ਨੇ। ਇਹ ਕਹਿੰਦੇ ਜੀ ਉੱਥੇ ਡੀਜ਼ਲ ਘਟਾਲਾ ਹੋਇਆ, ਇਹਦੀ ਅਸੀਂ ਜਾਂਚ ਕਰਾਵਾਂਗੇ ਤੇ ਕਾਰਵਾਈ ਕਰਾਂਗੇ। ਚਲੋ ਮੈਂ ਤਾਂ ਇਹ ਕਹਿਤਾ ਕਿ ਮੇਰੀ ਤਾਂ ਸੁਣਦੇ ਨਹੀਂ ਸੀ, ਮੈਂ ਛੱਡ ਕੇ ਪਾਸੇ ਹੋ ਗਿਆ ਕਿਉਂਕਿ ਸੁਣਦੇ ਨਹੀਂ ਸੀ। ਪਰ ਤੁਸੀਂ ਲੋਕ ਅੱਜ ਜ਼ਿੰਮੇਵਾਰੀ ਤੇ ਬੈਠੇ ਹੋ। ਐਮਐਲਏ ਗੋਲਡੀ ਮੁਸਾਫਰ ਜੀ, ਤੁਹਾਨੂੰ ਵੀ ਸੰਦੀਪ ਜਾਖੜ ਜੀ ਨੇ ਬੜਾ ਟਿਕਾ ਕੇ ਜਵਾਬ ਦਿੱਤਾ ਸੀ ਤੇ ਨਾਰੰਗ ਸਾਹਿਬ ਤੁਹਾਨੂੰ ਵੀ ਬੜਾ ਟਿਕਾ ਕੇ ਜਵਾਬ ਦਿੱਤਾ ਸੀ। ਉਹ ਕਹਿੰਦੇ ਵੀ ਤੁਸੀਂ ਰੌਲਾ ਪਾ ਰਹੇ ਹੋ ਵੀ ਡੀਜ਼ਲ ਘਟਾਲਾ ਹੋਇਆ ਹੈ, ਪਰ ਤੁਸੀਂ ਜਾਂਚ ਕਿਉਂ ਨਹੀਂ ਕਰਾਉਂਦੇ? ਸਰਕਾਰ ਤਾਂ ਤੁਹਾਡੀ ਹੈ, ਸੁਣਾਉਂਦੇ ਕਿਹਨੂੰ? ਉਹਨਾਂ ਨੇ ਤੁਹਾਡੀ ਰੱਜ ਕੇ ਮੈਂ ਕਹਿੰਦਾ ਬੇਇੱਜ਼ਤੀ ਕੀਤੀ, ਸਾਡੇ ਐਮਐਲਏ ਦੀ ਵੀ, ਉਸ ਸਮੇਂ ਮੈਂ ਵੀ ਆਮ ਆਦਮੀ ਪਾਰਟੀ ਸੀ, ਤੇ ਹਲਕਾ ਇੰਚਾਰਜ ਦੀ ਵੀ, ਸੁਣਾਉਂਦੇ ਕਿਹਨੂੰ ਹੋ? ਜਾਂਚ ਕਰਾਓ, ਸਰਕਾਰ ਤੁਹਾਡੀ ਹੈ, ਕਿਹਨੂੰ ਦੱਸਦੇ ਹੋ ਡੀਜ਼ਲ ਘਟਾਲਾ ਹੋਇਆ? ਤੁਸੀਂ ਦੋਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਪਰ ਐਡੀ ਮਾੜੀ ਗੱਲ ਕਿ ਤੁਸੀਂ ਦੋਨੋਂ ਚੁੱਪ ਕਰਕੇ ਬਹਿ ਗਏ, ਉਸ ਤੋਂ ਬਾਅਦ ਉਹਦੀ ਜਾਂਚ ਨਹੀਂ ਹੋਈ। ਮੈਂ ਨਹੀਂ ਕਹਿੰਦਾ ਉੱਥੇ ਕੋਈ ਘਟਾਲਾ ਹੋਇਆ ਜਾਂ ਮੈਂ ਨਹੀਂ ਕਹਿੰਦਾ ਘਟਾਲਾ ਹੋਇਆ, ਕਿਉਂਕਿ ਮੈਂ ਇਸ ਮਸਲੇ ਤੇ ਬੋਲਿਆ ਨਹੀਂ, ਕਿਉਂਕਿ ਉਹਦੀ ਪ੍ਰੋਪਰ ਡਾਕੂਮੈਂਟੇਸ਼ਨ ਨਹੀਂ ਸੀ।
ਮੈਂ ਉਹਦੇ ਤੇ ਬੋਲਿਆ ਨਹੀਂ, ਮੈਂ ਉਹਨੂੰ ਜਸਟੀਫਾਈ ਨਹੀਂ ਕਰ ਸਕਦਾ ਸੀ ਹੋਇਆ ਕਿ ਨਹੀਂ ਹੋਇਆ। ਮੈਂ ਸਿਰਫ ਉੱਥੇ ਬੋਲਦਾ ਜਿੱਥੇ ਡਾਕੂਮੈਂਟ ਹੈ ਕਿ ਹੋਇਆ, ਜਿੱਥੇ ਹੋਇਆ ਫਿਰ ਮੈਂ ਖੁੱਲ੍ਹ ਕੇ ਬੋਲਦਾ, ਪਰ ਮੈਂ ਇਸ ਮਸਲੇ ਤੇ ਨਹੀਂ ਬੋਲਿਆ ਘੁਟਾਲਾ ਹੋਇਆ ਕਿ ਨਹੀਂ ਹੋਇਆ। ਇਹਦੇ ਵਾਸਤੇ ਬੋਲੇ ਗੋਲਡੀ ਮੁਸਾਫਰ ਜੀ ਐਮਐਲਏ ਤੇ ਬੋਲੇ ਅਰੁਣ ਨਾਰੰਗ ਜੀ ਪ੍ਰੈਸ ਕਾਨਫਰੰਸ ਕਰਕੇ। ਇਹਨਾਂ ਦੋਨਾਂ ਨੂੰ ਜਵਾਬ ਦਿੱਤਾ ਸੰਦੀਪ ਜਾਖੜ ਨੇ ਕਿ ਸਰਕਾਰ ਤੁਹਾਡੀ ਜਾਂਚ ਕਰਾ ਲਓ। ਕੀ ਇੰਨੇ ਮਾੜੇ ਹਾਲਾਤ ਹੋ ਗਏ ਸਰਕਾਰ ਦੇ, ਐਮਐਲਏ ਸਾਹਿਬ ਤੁਹਾਡੇ ਇੰਨੇ ਮਾੜੇ ਹਾਲਾਤ ਹੋ ਗਏ, ਹਲਕਾ ਇੰਚਾਰਜ ਜੀ ਤੁਹਾਡੇ ਇੰਨੇ ਮਾੜੇ ਹਾਲਾਤ ਹੋ ਗਏ ਕਿ ਤੁਸੀਂ ਉਹਦੀ ਜਾਂਚ ਨਹੀਂ ਕਰਾ ਪਾਏ? ਜਾਂਚ ਨੂੰ ਛੱਡੋ, ਤੁਸੀਂ ਘੱਟੋ ਘੱਟ ਉਹ ਬਰੀਫ ਤਾਂ ਕਰੋ ਨਾ ਕਿ ਤੁਸੀਂ ਉਹਦਾ ਸਵਾਲ ਉਠਾਇਆ ਸੀ, ਉਹ ਕਿੱਥੇ ਰੁਕ ਗਈ, ਕਿੱਥੇ ਖੜੀ ਹੈ, ਜਾਂਚ ਹੋਈ ਕਿ ਨਹੀਂ ਹੋਈ, ਘੁਟਾਲਾ ਹੋਇਆ ਕਿ ਨਹੀਂ ਹੋਇਆ। ਤੁਸੀਂ ਕਿਹਾ ਸੀ, ਤੁਹਾਨੂੰ ਹੀ ਸਵਾਲ ਕਰਦਾ ਕਿ ਦੱਸੋ ਉਹ ਘੁਟਾਲਾ ਹੋਇਆ ਕਿ ਨਹੀਂ ਹੋਇਆ। ਜੇ ਨਹੀਂ ਹੋਇਆ ਤਾਂ ਤੁਸੀਂ ਕਿਉਂ ਬਦਨਾਮ ਕੀਤਾ ਲੋਕਾਂ ਨੂੰ, ਇਹ ਦੱਸੋ। ਜੇ ਹੋਇਆ ਤਾਂ ਫਿਰ ਉਹਦੀ ਜਾਂਚ ਹੋ ਕੇ ਜਿਹੜੇ ਲੋਕਾਂ ਨੇ ਕੀਤਾ ਉਹਨਾਂ ਨੂੰ ਸਜ਼ਾ ਕਿਉਂ ਨਹੀਂ ਮਿਲੀ? ਇਹ ਦੋਨੋਂ ਸਵਾਲ ਹੈ ਤੁਹਾਡੇ ਤੋਂ। ਤੀਜਾ ਸਵਾਲ, ਮੈਂ ਨਗਰ ਨਿਗਮ ਦੇ ਮੇਅਰ ਸਾਹਿਬ, ਭਾਜਪਾ ਦੀ ਨਗਰ ਨਿਗਮ ਹੈ ਅੱਜਕੱਲ੍ਹ, ਤੇ ਐਮਐਲਏ ਹੈਗੇ ਆ ਸੰਦੀਪ ਜਾਖੜ ਜੀ, ਉਹ ਵੀ ਭਾਜਪਾ 'ਚ ਚਲੇ ਗਏ। ਮੈਂ ਦੋਨਾਂ ਨੂੰ ਬੇਨਤੀ ਕਰਦਾ, ਤੁਸੀਂ ਨਗਰ ਨਿਗਮ ਬਣਾਈ, ਤੁਹਾਡੇ 49 ਐਮਸੀ ਹੈ, ਤੁਸੀਂ ਸ਼ਹਿਰ ਦੇ ਲੋਕਾਂ ਨੂੰ ਇੱਕ ਵਾਈਟ ਪੇਪਰ ਦੇ ਜ਼ਰੀਏ ਦੱਸੋ ਨਗਰ ਨਿਗਮ ਦਾ ਖਰਚਾ ਕਿੰਨਾ ਹੈ ਤੇ ਨਗਰ ਨਿਗਮ ਦੀ ਕਮਾਈ ਕਿੰਨੀ ਹੈ, ਤਾਂ ਕਿ ਸ਼ਹਿਰ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਤੁਸੀਂ ਕਿੰਨੇ ਪੈਸੇ ਇਕੱਠੇ ਕਰਦੇ ਹੋ। ਹਰ ਚੀਜ਼ ਵਾਸਤੇ ਫੀਸ ਹੈ, ਨਕਸ਼ਾ ਪਾਸ ਕਰਾਉਣਾ ਹੈ ਉਹਦੇ ਵਾਸਤੇ ਫੀਸ ਹੈ, ਐਨਓਸੀ ਲੈਣੀ ਹੈ ਉਹਦੇ ਵਾਸਤੇ ਫੀਸ ਹੈ, ਹਰ ਇੱਕ ਚੀਜ਼ ਵਾਸਤੇ ਫੀਸ ਹੈ। ਜਿਹੜਾ ਵੀ ਬੰਦਾ ਨਗਰ ਨਿਗਮ ਚਲਾ ਜਾਂਦਾ ਉਹ ਪੈਸੇ ਦੇ ਕੇ ਆਉਂਦਾ, ਖਾਲੀ ਨਹੀਂ ਆਉਂਦਾ, ਹਰ ਚੀਜ਼ ਵਾਸਤੇ ਫੀਸ ਹੈ। ਪਰ ਤੁਸੀਂ ਅੱਜ ਤੱਕ ਇਹ ਦੱਸਣ 'ਚ ਕਾਮਯਾਬ ਨਹੀਂ ਹੋਏ ਕਿ ਤੁਹਾਡੇ ਕੋਲ ਕਮਾਈ ਕਿੰਨੀ ਹੈ ਤੇ ਤੁਹਾਡੇ ਕੋਲ ਖਰਚ ਕਿੰਨਾ ਹੈ। ਤੁਸੀਂ ਸ਼ਹਿਰ ਦੇ ਲੋਕਾਂ ਨੂੰ ਦੱਸੋ ਤਾਂ ਸਹੀ ਨਾ ਕਮਾਈ ਕਿੰਨੀ ਹੈ ਤੇ ਖਰਚ ਕਿੰਨਾ ਹੈ, ਪਰ ਤੁਸੀਂ ਅੱਜ ਤੱਕ ਨਹੀਂ ਦੱਸਿਆ, ਚੁੱਪ ਕਰਕੇ ਬੈਠੇ ਹੋ। ਜਿੱਦਣ ਸੈਲਰੀ ਦੇਣੀ ਹੁੰਦੀ ਹੈ ਉਦਣ ਪਤਾ ਲੱਗਦਾ ਵੀ ਇਹ ਤਾਂ ਦਿਵਾਲੀਆ ਹੋਈ ਹੈ ਨਗਰ ਨਿਗਮ, ਤੁਹਾਡੇ ਕੋਲ ਕੁਝ ਦੇਣ ਨੂੰ ਹੈ ਨਹੀਂ। ਤੁਸੀਂ ਹਰ ਵਾਰ ਉੱਥੇ ਉਹ ਧਰਨਾ ਦਿੱਤਾ ਜਾਂਦਾ ਹੈ, ਫਿਰ ਉਹ ਧਰਨਾ 5, 7, 10 ਦਿਨ ਕੰਮ ਬੰਦ ਕਰਕੇ ਚੱਲਦਾ ਹੈ, ਫਿਰ ਉਹਨਾਂ ਦੀ 1 ਮਹੀਨੇ ਦੀ ਜਿਹੜੀ ਤਨਖਾਹ ਹੈ ਉਹ ਰਿਲੀਜ਼ ਕਰ ਦਿੱਤੀ ਜਾਂਦੀ। ਹਰ ਵਾਰ ਦਾ ਆਹੀ ਹੈ। ਤੁਸੀਂ ਘੱਟੋ ਘੱਟ ਸ਼ਹਿਰ ਦੇ ਲੋਕਾਂ ਨੂੰ ਦੱਸੋ ਤਾਂ ਸਹੀ ਨਾ ਕਿ ਤੁਹਾਡੀ ਕਮਾਈ ਕਿੰਨੀ ਹੈ ਤੇ ਤੁਹਾਡਾ ਨਗਰ ਨਿਗਮ ਦਾ ਖਰਚ ਕਿੰਨਾ ਹੈ। ਤਾਂ ਤਿੰਨ ਚੀਜ਼ਾਂ ਇਹ ਹੋ ਗਈਆਂ ਇੰਪੋਰਟੈਂਟ। ਚੌਥਾ, ਅੰਮ੍ਰਿਤ ਯੋਜਨਾ ਦਾ ਪ੍ਰੋਜੈਕਟ, ਮੈਂ ਇਹਦੇ ਤੇ ਵਾਰ-ਵਾਰ ਕਿਉਂ ਆਉਂਦਾ? ਬਾਰਿਸ਼ ਆਈ ਹੈ, ਬਾਰਿਸ਼ ਆਉਣ ਤੋਂ ਬਾਅਦ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਸੀਵਰੇਜ ਬਲੌਕ ਹੈ। ਮੈਂ ਮੇਰੇ ਭੈਣ ਭਰਾਵਾਂ ਨੂੰ, ਹਲਕਾ ਨਿਵਾਸੀਆਂ ਨੂੰ ਬੇਨਤੀ ਵੀ ਕਰਦਾ ਕਿ ਜਿਹੜੇ ਜਿਹੜੇ ਇਲਾਕੇ 'ਚ ਸੀਵਰੇਜ ਬਲੌਕ ਹੈ, ਆਪਦੀ ਆਪਦੀ ਇੱਕ ਫੋਟੋ ਤੇ ਉਹ ਏਰੀਏ ਦਾ ਨਾਮ ਲਿਖ ਕੇ ਇੱਥੇ ਆਪਣੀ ਵੀਡੀਓ ਦੇ ਵਿੱਚ ਥੱਲੇ ਪੋਸਟ ਕਰ ਦਿਓ, ਕਿਉਂਕਿ ਇਹ ਮੰਨਦੇ ਨਹੀਂ। ਮੈਨੂੰ ਤਾਂ ਪਤਾ ਹੈ, ਮੈਂ ਸਾਰੀ ਦਿਹਾੜੀ ਗਰਾਊਂਡ 'ਚ ਰਹਿੰਦਾ, ਮੋਸਟਲੀ ਬਲੌਕਡ ਹੈ। ਗੁਰਦਿਆਲ ਨਗਰ ਵਾਲੀ ਸਾਈਡ ਬਲੌਕ ਹੈ, ਸੀਤੋ ਰੋਡ ਸਾਰਾ ਬਲੌਕ ਹੋਇਆ ਪਿਆ, ਏਕਤਾ ਕਲੋਨੀ ਸਾਰਾ ਬਲੌਕ ਹੈ, ਅਜੀਮਗੜ੍ਹ ਸਾਰਾ ਬਲੌਕ ਹੈ, ਨਵੀਂ ਆਬਾਦੀ ਦਾ ਬਹੁਤ ਸਾਰਾ ਏਰੀਆ ਬਲੌਕ ਹੈ, ਜਿੱਥੇ ਜਿੱਥੇ ਮੈਂ ਖੁਦ ਜਾ ਕੇ ਆਇਆ ਉਹ ਸਾਰਾ ਬਲੌਕ ਹੈ।
ਤਾਂ ਉਹ ਸਾਰੀ ਬਲੌਕੇਜ ਕਿਉਂ ਹੈ? 700 ਕਰੋੜ ਰੁਪਈਆ ਲਾਉਣ ਤੋਂ ਬਾਅਦ ਵੀ ਸਾਰੀ ਬਲੌਕੇਜ ਹੋਈ ਪਈ ਹੈ, ਸਾਰਾ ਸੀਵਰੇਜ ਬੰਦ ਹੈ। ਜਿਹੜਾ ਡਰਿੰਕਿੰਗ ਵਾਟਰ ਹੈ, 700 ਕਰੋੜ ਦੇ ਵਿੱਚ ਮੋਸਟ ਪ੍ਰੈਫਰੈਂਸ ਇਸ ਗੱਲ ਨੂੰ ਦਿੱਤੀ ਗਈ ਸੀ ਕਿ ਜਿਹੜਾ ਡਰਿੰਕਿੰਗ ਵਾਟਰ ਹੈ ਉਹ ਸਾਫ਼ ਤੇ ਸ਼ੁੱਧ ਹਰ ਘਰ ਤੱਕ ਪਹੁੰਚੇਗਾ ਅਬੋਹਰ ਦੀ ਨਗਰ ਨਿਗਮ ਦੀ ਹਦੂਦ ਦੇ ਅੰਦਰ। ਪਰ ਉਹ ਅੱਜ ਵੀ ਗੰਦਾ ਘਟੀਆ ਕੁਆਲਿਟੀ ਦਾ ਪਾਣੀ ਜਿਹੜਾ ਲੋਕਾਂ ਦੇ ਘਰਾਂ 'ਚ ਪਹੁੰਚਦਾ। ਕਿਉਂ? ਕਿਉਂਕਿ ਜਿਹੜੀ ਇਹਨਾਂ ਨੂੰ ਉਹਦੇ ਵਿੱਚ ਹਦਾਇਤ ਸੀਗੀ ਅੰਮ੍ਰਿਤ ਯੋਜਨਾ ਦੇ ਵਿੱਚ ਕਿ ਸਾਰਾ ਸੀਵਰੇਜ ਸਿਸਟਮ ਨੂੰ ਠੀਕ ਕਰਨਾ ਹੈ, ਡਰਿੰਕਿੰਗ ਵਾਟਰ ਵਾਲੀ ਪਾਈਪਲਾਈਨ ਪਾਉਣੀ ਹੈ, ਉਹ ਇਹਨਾਂ ਨੇ ਕਰਿਆ ਹੀ ਨਹੀਂ ਐਕਚੁਅਲ 'ਚ। ਉਹ ਡਾਕੂਮੈਂਟ ਦੇ ਵਿੱਚ ਹੋ ਗਿਆ, ਗਰਾਊਂਡ ਤੇ ਹੋਇਆ ਹੀ ਨਹੀਂ। ਜੇ ਗਰਾਊਂਡ ਤੇ ਹੋਇਆ ਹੁੰਦਾ ਅੱਜ ਆਹ ਹਾਲਾਤ ਨਹੀਂ ਹੋਣੇ ਸੀ। ਤਾਂ ਇਹਦੇ ਵਾਸਤੇ ਵੀ ਸੰਦੀਪ ਜਾਖੜ ਜੀ ਜਵਾਬ ਦੇਣ, ਨਗਰ ਨਿਗਮ ਜਵਾਬ ਦੇਵੇ, ਕਿਉਂਕਿ ਇਹ ਸਾਰੇ ਬੰਦੇ ਉਸ ਵਕਤ ਕਾਂਗਰਸ 'ਚ ਸੀ। ਤੁਸੀਂ ਸਾਰਿਆਂ ਨੇ 700 ਕਰੋੜ ਰੁਪਈਆ ਸ਼ਹਿਰ ਤੇ ਲਵਾਇਆ। ਤੁਸੀਂ ਆਪ ਕਹਿੰਦੇ ਹੋ ਅਸੀਂ ਜੀ ਵਿਕਾਸ ਪੁਰਸ਼ ਹਾਂ, ਅਸੀਂ 700 ਕਰੋੜ ਲਵਾਇਆ। 700 ਕਰੋੜ ਲੱਗਣ ਦੇ ਬਾਅਦ ਸੀਵਰੇਜ ਦਾ ਬੇੜਾ ਗਰਕ, ਡਰਿੰਕਿੰਗ ਵਾਟਰ ਦਾ ਬੇੜਾ ਗਰਕ। ਤੁਹਾਡੇ ਰਾਜ 'ਚ ਹੀ ਉਹ ਸਾਰੀਆਂ ਗਲੀਆਂ ਜਿਹੜੀਆਂ ਬਣਨੀਆਂ ਚਾਹੀਦੀਆਂ ਸੀ, ਕਿਉਂਕਿ 700 ਕਰੋੜ ਰੁਪਇਆ ਕੋਈ ਥੋੜਾ ਨਹੀਂ ਹੁੰਦਾ। ਉਹ 700 ਕਰੋੜ ਰੁਪਈਏ ਦੇ ਬਾਵਜੂਦ ਵੀ ਤੁਸੀਂ ਉਹ ਗਲੀਆਂ ਨਹੀਂ ਕੰਪਲੀਟ ਕਰ ਪਾਏ, ਤੁਹਾਡੀ ਨਲਾਇਕੀ। ਠੀਕ ਹੈ, ਹੁਣ ਵਾਲੀ ਸਰਕਾਰ ਵੀ ਕੋਈ ਚੰਗੀ ਨਹੀਂ, ਕਿਉਂਕਿ ਮੈਂ ਸਾਲ ਡੇਢ ਇਹਨਾਂ ਤੋਂ ਮੰਗ ਕਰਦਾ ਰਿਹਾ ਕਿ ਸਾਨੂੰ ਜਿਹੜੇ 33 34 ਕਰੋੜ ਬਣਦਾ, ਜਿੰਨੀਆਂ ਗਲੀਆਂ ਪੱਟੀਆਂ ਉਹਦਾ ਫੰਡ ਦੇ ਦਿਓ, ਅਸੀਂ ਬਣਾ ਸਕੀਏ। ਪਰ ਨਾ ਤਾਂ ਇਹਨਾਂ ਨੇ ਪੁਰਾਣੇ ਪ੍ਰੋਜੈਕਟ ਦੀ ਜਾਂਚ ਕਰਾਈ ਕਿ ਉਹ 700 ਕਰੋੜ ਕਿੱਥੇ ਲੱਗਿਆ, ਨਾ ਹੀ ਇਹਨਾਂ ਨੇ ਕੋਈ ਇੱਕ ਪੈਸਾ ਸਾਨੂੰ ਦਿੱਤਾ ਕਿ ਅਸੀਂ ਉਹ ਗਲੀਆਂ ਨਾਲੀਆਂ ਜਿਹੜੀਆਂ ਪੱਟੀਆਂ ਉਹਨਾਂ ਨੂੰ ਕੰਪਲੀਟ ਕਰ ਸਕੀਏ। ਤਾਂ ਦੋਨੋਂ ਇਨਵੋਲਵ ਹੈ। ਇਹਦੇ ਵਿੱਚ ਹੀ ਅਗਲਾ ਨਾਲ ਹੀ ਜੁਆਇੰਟ ਕਰਦਾ। ਹਲਕਾ ਇੰਚਾਰਜ ਨੇ ਅੱਜ ਦੇ ਟਾਈਮ ਅਰੁਣ ਨਾਰੰਗ ਜੀ, ਜਿਨ੍ਹਾਂ ਨੂੰ ਸਰਕਾਰ ਵੱਲੋਂ ਤਾਕਤ ਦਿੱਤੀ ਗਈ ਹੈ, ਪਾਵਰ ਦਿੱਤੀ ਗਈ ਹੈ, ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਬੜਾ ਜੱਫੀ ਪਾ ਕੇ ਸ਼ਾਮਲ ਕਰਾਇਆ ਸੀ ਆਮ ਆਦਮੀ ਪਾਰਟੀ 'ਚ ਕਿ ਇਹ ਸਾਡੇ ਮੁਖੀ ਬੰਦੇ ਹੈ, ਜਿਵੇਂ ਡਿੰਪੀ ਢਿੱਲੋਂ ਨੂੰ ਕਰਾਇਆ ਜੱਫੀ ਪਾ ਕੇ, ਜਿਹੜੇ ਪਾਰਟੀ ਵਾਲੇ ਸੀ ਉਹ ਤਾਂ ਪਾਸੇ ਖੜੇ ਸੀ, ਉਹਨਾਂ ਨੂੰ ਤਾਂ ਬੁਲਾਇਆ ਵੀ ਨਹੀਂ, ਉਹਨਾਂ ਨੂੰ ਦੱਸਿਆ ਵੀ ਨਹੀਂ ਵੀ ਇਹਨੂੰ ਸ਼ਾਮਲ ਕਰ ਰਹੇ। ਤਾਂ ਸੇਮ ਅਬੋਹਰ 'ਚ ਹੋਇਆ, ਉਹਨੂੰ ਸ਼ਾਮਲ ਕਰਿਆ, ਕਿਸੇ ਨੂੰ ਪਤਾ ਹੀ ਨਹੀਂ ਸੀ, ਸ਼ਾਮਲ ਕਰ ਲਿਆ। ਉਹੀ ਬੰਦਾ 5 ਸਾਲ ਐਮਐਲਏ ਸੀ ਜਦੋਂ 700 ਕਰੋੜ ਰੁਪਈਆ ਲੱਗਿਆ, ਇੱਕ ਦਿਨ ਨਹੀਂ ਬੋਲਿਆ। ਉਹ ਪ੍ਰੋਜੈਕਟ ਅੰਮ੍ਰਿਤ ਯੋਜਨਾ ਦਾ ਸੈਂਟਰ ਦਾ ਸੀ, ਸੈਂਟਰ 'ਚ ਸਰਕਾਰ ਭਾਜਪਾ ਦੀ, ਅਬੋਹਰ 'ਚ ਐਮਐਲਏ ਭਾਜਪਾ ਦਾ, ਕੋਆਰਡੀਨੇਸ਼ਨ ਵੀ ਇਹਨਾਂ ਦੀ ਚੰਗੀ ਸੀ ਉੱਪਰ। 700 ਕਰੋੜ ਰੁਪਈਆ ਲੱਗਿਆ, ਇੱਕ ਦਿਨ ਨਹੀਂ ਬੋਲੇ ਐਮਐਲਏ। ਕੀ ਗੱਲ ਐਮਐਲਏ ਸਾਹਿਬ, ਉਸ ਵਕਤ ਤੁਹਾਨੂੰ ਆਪਦਾ ਹਿੱਸਾ ਬਣਦਾ ਮਿਲ ਗਿਆ ਸੀ ਕਿ ਤੁਸੀਂ ਇਸ ਪ੍ਰੋਜੈਕਟ 'ਚ ਬੋਲਣਾ ਹੀ ਨਹੀਂ? ਕਿਉਂਕਿ ਉੱਪਰ ਵੀ ਸਰਕਾਰ ਤੁਹਾਡੀ, ਅਬੋਹਰ 'ਚ ਐਮਐਲਏ ਤੁਸੀਂ, ਤੁਸੀਂ ਉਦੋਂ ਨਹੀਂ ਬੋਲੇ। ਅੱਜ ਜਦੋਂ ਮੈਂ ਸਵਾਲ ਕਰਦਾ, ਸਾਡੀ ਨਗਰ ਨਿਗਮ 'ਚ 8 ਸਾਨੂੰ ਐਸਡੀਓ ਚਾਹੀਦੇ ਆ ਪੂਰੇ ਸ਼ਹਿਰ ਨੂੰ ਕੰਟਰੋਲ ਕਰਨ ਵਾਸਤੇ, ਚਲਾਉਣ ਵਾਸਤੇ, ਕਿਉਂਕਿ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ। ਸਾਡੇ ਕੋਲ ਐਸਡੀਓ ਹੈ ਨਹੀਂ, ਸਾਡੇ ਕੋਲ ਪਰਮਾਨੈਂਟ ਐਕਸੀਅਨ ਹੈ ਨਹੀਂ, ਸਾਡੇ ਕੋਲ ਪਰਮਾਨੈਂਟ ਸਾਡਾ ਐਸਈ ਹੈ ਨਹੀਂ, ਸਾਰੀਆਂ ਪੋਸਟਾਂ ਸਾਡੇ ਕੋਲ ਖਾਲੀ ਪਈਆਂ। ਜਦੋਂ ਸਾਡੀਆਂ ਸਾਰੀਆਂ ਪੋਸਟਾਂ ਖਾਲੀ ਹੈ, ਸ਼ਹਿਰ ਨੂੰ ਸਾਫ਼ ਕੌਣ ਕਰਾਊਗਾ?
ਪਰ ਸਭ ਤੋਂ ਵੱਡਾ ਸਵਾਲ, ਇਹ ਸਾਰਾ ਕੁਝ ਹੋਣ ਦੇ ਬਾਵਜੂਦ ਨਾਰੰਗ ਸਾਹਿਬ ਤੁਸੀਂ ਚੁੱਪ ਕਰਕੇ ਘਰੇ ਬੈਠੇ ਹੋ, ਤਮਾਸ਼ਾ ਦੇਖ ਰਹੇ ਹੋ, ਚੁੱਪ ਕਰਕੇ ਡੇਲੀ ਮੀਡੀਆ ਨੂੰ ਇੱਕ ਪ੍ਰੈਸ ਨੋਟ ਭੇਜ ਦਿੰਦੇ ਹੋ, ਉਹਦੇ ਨਾਲ ਹੱਲ ਨਹੀਂ ਹੋਣਾ। ਲੋਕਾਂ ਨੂੰ ਕੰਮ ਚਾਹੀਦਾ ਹੈ, ਲੋਕਾਂ ਨੂੰ ਚਾਹੀਦਾ ਕਿ ਇਹਨਾਂ ਚੀਜ਼ਾਂ ਤੇ ਜਵਾਬ ਦਿਓ। ਤੁਸੀਂ ਸੱਤਾਧਾਰੀ ਪਾਰਟੀ 'ਚ ਗਏ ਹੋ, ਤੁਹਾਡਾ ਜਵਾਬ ਬਣਦਾ ਹੈ ਇਹਨਾਂ ਗੱਲਾਂ ਦੇ ਜਵਾਬ ਦਿਓ ਕਿ ਤੁਸੀਂ ਉਦੋਂ ਵੀ ਚੁੱਪ ਸੀ, 5 ਸਾਲ ਨਹੀਂ ਬੋਲੇ, ਅੱਜ ਵੀ ਤੁਸੀਂ ਅੰਮ੍ਰਿਤ ਯੋਜਨਾ ਤੇ ਚੁੱਪ ਹੋ, ਅੱਜ ਵੀ ਪੀਣ ਵਾਲਾ ਪਾਣੀ ਸਾਫ਼ ਨਹੀਂ ਜਾਂਦਾ, ਉਦੋਂ ਵੀ ਨਹੀਂ ਜਾਂਦਾ ਸੀ, ਪਰ 700 ਕਰੋੜ ਲਾਉਣ ਦੇ ਬਾਵਜੂਦ ਨਾ ਪੀਣ ਵਾਲਾ ਪਾਣੀ ਸਾਫ਼ ਜਾਂਦਾ ਹੈ, ਨਾ ਸਾਡੇ ਤੋਂ ਗਲੀਆਂ ਕੰਪਲੀਟ ਹੋਈਆਂ, ਨਾ ਸਾਡਾ ਸੀਵਰੇਜ ਸਿਸਟਮ ਠੀਕ ਹੋਇਆ। ਤਾਂ ਫਿਰ ਨਾਰੰਗ ਸਾਹਿਬ ਤੁਸੀਂ ਤਾਂ ਅੱਜ ਵੀ, ਮੈਂ ਤੁਹਾਡੀਆਂ ਜਿੰਨੀਆਂ ਪ੍ਰੈਸ ਕਾਨਫਰੰਸ ਸੁਣੀਆਂ, ਮੈਂ ਤੁਹਾਡੀਆਂ ਜਿੰਨੀਆਂ ਸਟੇਟਮੈਂਟ ਨਿਊਜ਼ਪੇਪਰ 'ਚ ਸੁਣੀਆਂ, ਤੁਸੀਂ ਇੱਕ 'ਚ ਵੀ ਨਹੀਂ ਕਿਹਾ ਵੀ ਅੰਮ੍ਰਿਤ ਯੋਜਨਾ ਦੀ ਜਾਂਚ ਕਰਾਵਾਂਗੇ। ਕੀ ਗੱਲ, ਤੁਹਾਡੀ ਵੀ ਕੋਈ ਹਿੱਸੇਦਾਰੀ ਸੀ, ਤੁਹਾਡੀ ਮਿਲੀ ਭੁਗਤ ਸੀ, ਜਿਹਦੇ ਕਰਕੇ ਤੁਸੀਂ ਚੁੱਪਚਾਪ ਬੈਠੇ ਹੋ? ਲੋਕਾਂ ਨੂੰ ਬਰੀਫ ਕਰੋ ਕਿ ਤੁਸੀਂ ਨਾ ਤਾਂ ਉਦੋਂ 5 ਸਾਲ ਬੋਲੇ, ਚੁੱਪ ਕਰਕੇ ਘਰੇ ਬੈਠ ਕੇ ਤਮਾਸ਼ਾ ਦੇਖ ਰਹੇ ਸੀ। ਜਾਖੜ ਤੁਹਾਨੂੰ, ਜਾਖੜ ਪਰਿਵਾਰ ਜਾਂ ਉਸ ਸਮੇਂ ਉਹ ਪੰਜਾਬ ਦੇ ਪ੍ਰਧਾਨ ਸੀਗੇ, ਉਹ ਤੁਹਾਨੂੰ ਮੂੰਹ 'ਚ ਨਹੀਂ ਪਾਉਣ ਲੱਗੇ ਸੀ, ਤੁਸੀਂ ਆਪਦੀ ਗੱਲ ਰੱਖ ਸਕਦੇ ਸੀ। ਤੁਸੀਂ ਉਦੋਂ ਵੀ ਨਹੀਂ ਬੋਲੇ, 5 ਸਾਲ ਤੁਸੀਂ ਚੁੱਪ ਕਰਕੇ ਤਮਾਸ਼ਾ ਦੇਖਿਆ। ਉਹ ਪ੍ਰੋਜੈਕਟ ਦੇ ਵਿੱਚ ਅਨੇਕਾਂ ਅਣਗਹਿਲੀਆਂ ਹੋਈਆਂ, ਅਨੇਕਾਂ ਘਪਲੇਬਾਜ਼ੀਆਂ ਹੋਈਆਂ, ਭ੍ਰਸ਼ਟਾਚਾਰ ਹੋਇਆ, ਇਸ ਗੱਲ 'ਚ ਕੋਈ ਸ਼ੱਕ ਨਹੀਂ, ਪਰ ਉਹਦੀ ਜਾਂਚ ਵਾਸਤੇ ਅੱਜ ਤੁਹਾਨੂੰ ਹਲਕਾ ਇੰਚਾਰਜ ਬਣਿਆ ਨੂੰ 1 ਸਾਲ ਦਾ ਸਮਾਂ ਹੋ ਗਿਆ, ਤੁਸੀਂ ਇੱਕ ਦਿਨ ਨਹੀਂ ਬੋਲੇ ਕਿ ਮੈਂ ਅੰਮ੍ਰਿਤ ਯੋਜਨਾ ਦੀ ਜਾਂਚ ਕਰਾਵਾਂਗਾ। ਤਾਂ ਇਹ ਬਹੁਤ ਵੱਡਾ ਸਵਾਲ ਹੈ, ਤੁਹਾਡੀ ਕੀ ਮਿਲੀ ਭੁਗਤ ਹੈ, ਸ਼ਹਿਰ ਦੇ ਲੋਕਾਂ ਨੂੰ ਬਰੀਫ ਕਰੋ। ਨੈਕਸਟ ਆ ਜਾਓ ਜੀ। ਇਹਨਾਂ ਨੇ ਆਪਦੇ ਨੰਬਰ ਬਣਾਉਣ ਵਾਸਤੇ, ਕਾਂਗਰਸ ਸੀ ਉਦੋਂ, ਜਾਖੜ ਸਾਹਿਬ ਪੰਜਾਬ ਦੇ ਪ੍ਰਧਾਨ ਸੀ, ਨਗਰ ਨਿਗਮ ਬਣਨ ਤੋਂ ਬਾਅਦ ਅਬੋਹਰ ਨੂੰ ਇਹਨਾਂ ਨੇ ਇੱਕ ਸੰਸਥਾ ਬਣਾਈ ਪ੍ਰਾਈਵੇਟ, ਜਿਹਦੇ ਜ਼ਰੀਏ ਨਿਯੁਕਤੀਆਂ ਕੀਤੀਆਂ ਗਈਆਂ ਸਫਾਈ ਕਰਮਚਾਰੀਆਂ ਦੀ, ਜਿਹਦੇ ਵਿੱਚ ਪਹਿਲਾਂ ਤਾਦਾਦ ਜ਼ਿਆਦਾ ਸੀ, ਹੁਣ ਲਗਭਗ 200, 225 ਦੇ ਕਰੀਬ ਹੈ। ਤਾਂ ਇਹਨਾਂ ਨੇ ਉਹ ਜਿਹੜੀ ਹੈ ਉਹ ਕੀਤੀ ਗਈ ਭਰਤੀ ਸਫਾਈ ਕਰਨ ਵਾਸਤੇ ਸਫਾਈ ਕਰਮਚਾਰੀਆਂ ਦੀ ਆਰਗੇਨਾਈਜੇਸ਼ਨ ਦੇ ਜ਼ਰੀਏ, ਸੰਸਥਾ ਦੇ ਜ਼ਰੀਏ। ਉਹਨਾਂ ਦਾ ਕੰਮ ਕੀ ਹੈ ਕਿ ਸ਼ਹਿਰ ਦੇ ਵਿੱਚੋਂ ਹੀ ਪੈਸੇ ਇਕੱਠੇ ਕਰਕੇ ਉਹਨਾਂ ਨੂੰ ਜਿਹੜੀ ਸੈਲਰੀ ਹੈ ਉਹ ਦਿੱਤੀ ਜਾਂਦੀ ਹੈ। ਹਰ ਘਰ ਨੂੰ 60 ਰੁਪਏ, 50 ਰੁਪਏ ਦੇ ਹਿਸਾਬ ਨਾਲ, ਕਿਸੇ ਦੁਕਾਨਦਾਰ ਨੂੰ 100 ਜਾਂ ਕਿਸੇ ਜਿਹੜਾ ਕੋਈ ਪੈਟਰੋਲ ਪੰਪ ਵਾਲਾ ਉਹਨੂੰ 500 ਵੀ ਹੈ, ਸ਼ਾਇਦ ਹਸਪੀਟਲ ਨੂੰ 1000 ਰੁਪਏ ਵੀ ਹੈ। ਇਸ ਤਰੀਕੇ ਨਾਲ ਪੂਰੇ ਅਬੋਹਰ ਸ਼ਹਿਰ ਦੇ ਵਿੱਚੋਂ ਜਿਹੜੇ ਪੈਸੇ ਆ ਉਹ ਇਕੱਠੇ ਕੀਤੇ ਜਾਂਦੇ ਆ। ਅਕੋਰਡਿੰਗ ਟੂ the calculation ਜਿਹੜੀ ਇਹਨਾਂ ਵੱਲੋਂ ਪਹਿਲਾਂ ਦੱਸੀ ਗਈ ਸੀ, ਇਹ ਕਹਿੰਦੇ ਕਿ ਸਾਨੂੰ 28 ਤੋਂ 30 ਲੱਖ, 35 ਲੱਖ ਰੁਪਇਆ ਜਿਹੜਾ ਹੈ, ਮਤਲਬ 25 ਤੋਂ 35 ਦੇ ਵਿੱਚ ਵਿੱਚ, ਉਹ ਕਦੇ ਘਟ ਜਾਂਦਾ ਸੀ, ਵੱਧ ਜਾਂਦਾ ਸੀ, ਜਿੱਦਾਂ ਹੀ ਇਹਨਾਂ ਦੀ ਉਹ ਜਿਹੜੀ ਇਕੱਠਾ ਹੁੰਦਾ ਸੀ ਤਾਂ ਉਹ ਕਦੇ ਵੱਧ ਜਾਂਦਾ ਸੀ, ਕਦੇ ਘਟ ਜਾਂਦਾ ਸੀ। ਤਾਂ ਇਹਨਾਂ ਦਾ ਕਹਿਣਾ ਸੀ ਕਿ 28 ਤੋਂ 35 ਲੱਖ ਦੇ ਵਿੱਚ ਵਿੱਚ ਇਹਨਾਂ ਨੂੰ ਜਿਹੜੀ ਇਨਕਮ ਹੈ ਉਹਦੇ ਤੋਂ ਹੋ ਰਹੀ ਹੈ। ਇਹਨਾਂ ਕੋਲ ਜਿੰਨੇ ਸਫਾਈ ਕਰਮਚਾਰੀ ਹੈ, ਅੱਜ ਇਹਨਾਂ ਨੇ ਉਹ ਵਧਾ ਕੇ ਜਿਹੜਾ 50 ਵਾਲਾ ਸੀ 100 ਕਰਤਾ। ਜਿਹੜਾ ਬਹੁਤ ਸਾਰੇ ਦੁਕਾਨਦਾਰਾਂ ਦੇ ਕੱਲ ਫੋਨ ਆਏ ਕਿ ਉਹਦੀ ਇੱਕ ਇਹਨਾਂ ਨੇ ਇਲੈਕਟ੍ਰੋਨਿਕ ਆਈ ਸਕੈਨਰ ਹੈ, ਜਿਹਦੇ ਥਰੂ ਤੁਸੀਂ ਆਪਦੀ ਕਿਸੇ ਵੀ ਬਿਲਡਿੰਗ ਦੀ, ਦੁਕਾਨ ਦੀ ਉਹ ਮੈਜ਼ਰਮੈਂਟ ਕਰ ਸਕਦੇ ਹੋ ਕਿ ਇਹਦਾ ਦਾਇਰਾ ਕਿੰਨਾ ਹੈ। ਤਾਂ ਉਹ ਇਲੈਕਟ੍ਰੋਨਿਕ ਐਪ ਇਹਨਾਂ ਨੇ ਆਪਣੇ ਫੋਨ 'ਚ ਇੰਸਟਾਲ ਕੀਤਾ, ਜਾਂਦੇ ਆ ਦੁਕਾਨ ਤੇ, ਉਹਦੀ ਪੂਰੀ ਮੈਜ਼ਰਮੈਂਟ ਕਰਦੇ ਆ ਤੇ ਉਸ ਤੋਂ ਬਾਅਦ ਕਹਿੰਦੇ ਆ ਕਿ ਜੀ ਤੁਹਾਡਾ, ਜਿਹਨੂੰ ਪਹਿਲਾਂ 100 ਆਉਂਦਾ ਸੀ ਉਹਨੂੰ ਕਹਿੰਦੇ ਜੀ ਹੁਣ ਤੁਹਾਡਾ 300 ਆਏਗਾ। ਮਤਲਬ ਤਿੰਨ ਤਿੰਨ ਗੁਣਾ ਰੇਟ ਜਿਹੜੇ ਆ ਉਹ ਵਧਾ ਦਿੱਤੇ ਗਏ ਆ ਉਸੇ ਉਹਨਾਂ ਨੂੰ ਸੈਲਰੀ ਦੇਣ ਵਾਸਤੇ ਸਫਾਈ ਕਰਮਚਾਰੀ। ਹੁਣ ਜਿਹੜੀ ਗੱਲ ਕੱਲ ਓਮ ਪ੍ਰਕਾਸ਼ ਜੀ ਨੇ ਕਹੀ ਕਿ ਸ਼ਨੀਵਾਰ ਨੂੰ ਸਾਡੇ ਵਿਧਾਇਕ ਸਾਹਿਬ ਸਫਾਈ ਕਰਦੇ, ਮੈਨੂੰ ਇਹਦੇ 'ਚ ਕੋਈ ਇਤਰਾਜ਼ ਨਹੀਂ, ਬਹੁਤ ਚੰਗੀ ਗੱਲ ਹੈ, ਐਪਰੀਸ਼ੀਏਟੇਬਲ ਹੈ ਕਿ ਇੱਕ ਬੰਦਾ ਐਮਐਲਏ ਹੋ ਕੇ ਜਾਂ ਇੱਕ ਮੈਂ ਇਹ ਵੀ ਕਹਾਂਗਾ ਕਿ ਵੱਡੇ ਪਰਿਵਾਰ ਤੋਂ ਹੋ ਕੇ ਸ਼ਹਿਰ ਦੀ ਸਫਾਈ ਦੇ ਵਿੱਚ ਯੋਗਦਾਨ ਦੇ ਰਹੇ ਹੈ, ਕੋਈ ਚੱਕਰ ਨਹੀਂ, ਬਹੁਤ ਵਧੀਆ ਗੱਲ ਹੈ, ਐਪਰੀਸ਼ੀਏਟ ਕਰਦਾ, ਮੈਂ ਇਹਦੇ ਤੇ ਸਵਾਲ ਨਹੀਂ ਕਰਦਾ। ਪਰ ਮੈਂ ਇਸ ਗੱਲ ਤੇ ਸਵਾਲ ਕਰਦਾ, ਸ਼ਹਿਰ ਦੇ ਲੋਕਾਂ ਦੇ ਪੈਸੇ ਨਾਲ ਹੀ ਚੱਲਣ ਵਾਲੇ ਸਫਾਈ ਕਰਮਚਾਰੀ ਹੈ, ਫਿਰ ਉਹ ਕਾਹਦੇ ਵਾਸਤੇ ਰੱਖੇ? ਜੇ ਤੁਹਾਡੀ ਸਫਾਈ ਨਾਲ ਹੀ ਸਫਾਈ ਹੋ ਸਕਦੀ ਹੈ ਤਾਂ ਫਿਰ ਤੁਸੀਂ ਉਹ ਕਾਹਦੇ ਵਾਸਤੇ ਰੱਖੇ? ਫਿਰ ਉਹਨਾਂ ਨੂੰ ਤਾਂ ਰੱਖਣਾ ਨਹੀਂ ਚਾਹੀਦਾ। ਫਿਰ ਉਹਨਾਂ ਵਾਸਤੇ ਸ਼ਹਿਰ ਦੇ ਲੋਕਾਂ ਤੇ ਫਾਲਤੂ ਵਾਧੂ ਦਾ ਬੋਝ ਨਹੀਂ ਪਾਉਣਾ ਚਾਹੀਦਾ। ਉਹਨਾਂ ਤੋਂ ਕਿਹੜੀ ਗੱਲੋਂ ਵਸੂਲੀ ਕਰਦੇ ਆ? ਹਰ ਤੁਸੀਂ ਵਧਾ ਦਿੰਦੇ ਹੋ, ਸਾਲ ਬਾਅਦ, ਡੇਢ ਸਾਲ ਬਾਅਦ ਤੁਸੀਂ ਉਹ ਵਧਾ ਦਿੰਦੇ ਹੋ, ਕਿਹੜੀ ਗੱਲੋਂ ਫਿਰ ਲੋਕਾਂ ਤੋਂ ਵਸੂਲੀ ਕੀਤੀ ਜਾ ਰਹੀ ਹੈ? ਕਿਉਂ ਲੋਕਾਂ ਨੂੰ ਲੁੱਟਿਆ ਜਾ ਰਿਹਾ ਕਿ ਤੁਹਾਡੀ ਸਫਾਈ ਕਰਨ ਵਾਲੀ ਜੇ ਸਫਾਈ ਹੁੰਦੀ ਹੈ? ਤਾਂ ਮੈਂ ਇਹ ਕਹਿਣਾ ਚਾਹਣਾ, ਮੈਨੂੰ ਉਹਦੇ ਤੇ ਕੋਈ ਇਤਰਾਜ਼ ਨਹੀਂ, ਤੁਸੀਂ ਵੀ ਕਰੋ, ਪਰ ਨਗਰ ਨਿਗਮ ਤੁਹਾਡੀ ਹੈ। ਜਦੋਂ ਤੁਸੀਂ ਪਾਵਰ 'ਚ ਹੁੰਨੇ ਹੋ, ਤੁਹਾਡਾ ਕੰਮ ਹੈ ਉਸ ਚੀਜ਼ ਨੂੰ ਮੋਨੀਟਰ ਕਰਨਾ। ਤੁਸੀਂ ਜਿਹੜੇ ਉਹ 2-300 ਬੰਦੇ ਆ ਉਹਨਾਂ ਨੂੰ ਮੋਨੀਟਰ ਕਰੋ, ਸ਼ਹਿਰ ਦੀ ਸਫਾਈ ਵਿਵਸਥਾ ਨੂੰ ਠੀਕ ਕਰੋ, ਉਹਦਾ ਇੱਕ ਪ੍ਰੋਜੈਕਟ ਬਣਾਓ, ਘੱਟ ਪੈਸਿਆਂ ਦੇ ਵਿੱਚ ਲੋਕਾਂ ਨੂੰ ਫੈਸਿਲਿਟੀ ਮਿਲ ਸਕੇ। ਐਕਚੁਅਲ ਦੇ ਵਿੱਚ ਤਾਂ ਇਹ ਨਗਰ ਨਿਗਮ ਨਹੀਂ ਕਰ ਰਹੀ, ਐਕਚੁਅਲ 'ਚ ਤਾਂ ਸ਼ਹਿਰ ਦੇ ਲੋਕ ਹੀ ਪੈਸੇ ਦੇ ਕੇ ਜਿਹੜਾ ਆਪਦੀ ਸਫਾਈ ਉਹਨਾਂ ਤੋਂ ਕਰਵਾ ਰਹੇ ਹੈ। ਤੁਸੀਂ ਤਾਂ ਇੱਕ ਵਿਚਾਲੇ ਵਿਚੋਲਾ ਹੋ, ਤੁਹਾਡਾ ਉਹਦੇ 'ਚ ਕੋਈ ਰੋਲ ਨਹੀਂ, ਕਿਉਂਕਿ ਪੈਸੇ ਵੀ ਲੋਕਾਂ ਨੇ ਦੇਣੇ ਆ ਡਾਇਰੈਕਟਲੀ ਤੇ ਸਫਾਈ ਵੀ ਲੋਕਾਂ ਵਾਸਤੇ ਹੋਣੀ ਹੈ, ਤਾਂ ਤੁਹਾਡਾ ਕੋਈ ਰੋਲ ਨਹੀਂ। ਪਰ ਫਿਰ ਵੀ ਤੁਸੀਂ ਉਹਦੇ ਵਿੱਚ ਆਪਦਾ ਉਹ ਪਾਇਆ ਕਿ ਅਸੀਂ ਕਰਾ ਰਹੇ ਹਾਂ, ਚਲੋ ਉਹ ਵੀ ਕੋਈ ਗੱਲ ਨਹੀਂ, ਪਰ ਤੁਸੀਂ ਵਾਰ-ਵਾਰ ਪੈਸੇ ਵਧਾ ਕੇ ਸ਼ਹਿਰ ਦੇ ਲੋਕਾਂ ਤੇ ਵਾਧੂ ਬੋਝ ਪਾ ਰਹੇ ਹੋ ਤੇ ਸਫਾਈ ਦੇ ਨਾਮ ਤੇ ਜ਼ੀਰੋ। ਇੱਥੇ ਤੱਕ ਹੋ ਗਿਆ। ਨੈਕਸਟ, ਮੇਅਰ ਸਾਹਿਬ, ਤੁਸੀਂ ਇਸ ਗੱਲ ਤੇ ਕਿਉਂ ਨਹੀਂ ਜਵਾਬ ਦਿੰਦੇ? ਤੁਸੀਂ ਬੜੇ ਨੰਬਰ ਬਣਾਏ ਜਦੋਂ ਤੁਹਾਡੀ ਸਰਕਾਰ ਸੀ ਕਿ ਅਸੀਂ ਸ਼ਹਿਰ 'ਚ 10,000 ਸਟਰੀਟ ਲਾਈਟਾਂ ਲਗਵਾਵਾਂਗੇ, ਅਸੀਂ ਉਹਦਾ ਟੈਂਡਰ ਦੇਤਾ ਹੈ ਜੀ। ਟੈਂਡਰ ਦੇਣ ਤੋਂ ਬਾਅਦ ਤੁਸੀਂ ਕਿਹਾ ਕਿ ਉਹਦੀ 10 ਸਾਲ ਦੀ ਮੇਨਟੇਨੈਂਸ ਦਾ ਖਰਚਾ ਵੀ ਉਹ ਕੰਪਨੀ ਕਰੂਗੀ ਜਿਹਨੂੰ ਅਸੀਂ ਸਟਰੀਟ ਲਾਈਟਾਂ ਦਾ ਟੈਂਡਰ ਦਿੱਤਾ। ਤੁਸੀਂ ਬਹੁਤ ਨੰਬਰ ਬਣਾਏ ਉਹਦੇ ਤੇ, ਤੁਸੀਂ ਐਮਸੀ ਦੀਆਂ ਚੋਣਾਂ ਜਿੱਤੀਆਂ, ਤੁਸੀਂ ਐਮਐਲਏ ਦੀਆਂ ਚੋਣਾਂ 'ਚ ਵੀ ਉਹਦੇ ਤੇ ਬੜਾ ਜ਼ੋਰ ਦਿੱਤਾ, ਤੁਸੀਂ ਉਹ ਚੋਣਾਂ ਵੀ ਜਿੱਤ ਲਈਆਂ ਇਹ ਝੂਠ ਬੋਲ ਬੋਲ ਕੇ। ਪਰ ਮੇਅਰ ਸਾਹਿਬ, ਤੁਸੀਂ ਸ਼ਹਿਰ ਦੇ ਲੋਕਾਂ ਨੂੰ ਦੱਸੋ ਵੀ ਉਹ ਤੁਹਾਡੀ ਕੰਪਨੀ ਕਿੱਥੇ ਹੈ? ਕੀ ਉਹ ਕੰਪਨੀ ਭੱਜ ਗਈ ਹੈ? ਕੀ ਤੁਸੀਂ ਉਹਨੂੰ ਬਲੈਕ ਲਿਸਟਡ ਕਰਤਾ ਹੈ?
ਉਹ ਕੰਪਨੀ ਨੂੰ ਕਿੰਨਾ ਹਰਜਾਨਾ ਪਾਇਆ, ਕਿੰਨੇ ਪੈਸੇ ਤੁਸੀਂ ਉਹਨੂੰ ਪੇ ਕੀਤੇ ਸੀ, ਕਿੰਨਾ ਉਹਨੂੰ ਤੁਸੀਂ ਹਰਜਾਨਾ ਪਾਇਆ? ਕੀ ਉਹਦੇ ਬਲੈਕ ਲਿਸਟ ਹੋਣ ਤੋਂ ਬਾਅਦ ਕਿਸੇ ਨਵੀਂ ਕੰਪਨੀ ਨੂੰ ਟੈਂਡਰ ਦਿੱਤਾ ਹੈ? ਕੀ ਉਹ ਕੰਪਨੀ ਦੇ ਬਲੈਕ ਲਿਸਟ ਹੋਣ ਤੋਂ ਬਾਅਦ ਉਹਨਾਂ ਤੋਂ ਪੈਸਿਆਂ ਦੀ ਰਿਕਵਰੀ ਹੋ ਗਈ ਹੈ ਕਿ ਨਹੀਂ ਹੋ ਗਈ? ਇਹ ਸਾਰੇ ਸਵਾਲ ਹੈ, ਸ਼ਹਿਰ ਦੇ ਲੋਕਾਂ ਨੂੰ ਦੱਸੋ, ਪ੍ਰੈਸ ਕਾਨਫਰੰਸ ਕਰਕੇ ਦੱਸੋ, ਇੱਕ ਵਾਈਟ ਪੇਪਰ ਜਾਰੀ ਕਰੋ, ਉਹਦੇ ਤੇ ਸਾਰਾ ਕੁਝ ਦੱਸੋ, ਖਰਚੇ ਦੱਸੋ। ਆ ਤੁਸੀਂ ਜਿਹੜਾ ਵਾਰ-ਵਾਰ ਸਫਾਈ ਕਰਮਚਾਰੀਆਂ ਵਾਸਤੇ ਪੈਸਿਆਂ ਨੂੰ ਵਧਾ ਰਹੇ ਹੋ, ਜਿਹੜਾ ਤੁਸੀਂ ਸ਼ਹਿਰ ਦੇ ਲੋਕਾਂ ਤੇ ਬੋਝ ਪਾ ਰਹੇ ਹੋ, ਇਹ ਵੀ ਦੱਸੋ ਵੀ ਤੁਹਾਨੂੰ ਕਿਉਂ ਵਧਾਉਣਾ ਪੈ ਰਿਹਾ। ਇਹ ਵੀ ਦੱਸੋ ਕੀ ਉਸ ਪੈਸੇ ਨੂੰ ਕਿਸੇ ਹੋਰ ਪਾਸੇ ਵਰਤੋਂ 'ਚ ਕਰ ਰਹੇ ਹੋ, ਉਸ ਪੈਸੇ ਦਾ ਮਿਸਯੂਜ਼ ਕਰ ਰਹੇ ਹੋ ਤਾਂ ਵਧਾਉਣਾ ਪੈ ਰਿਹਾ। ਸ਼ਹਿਰ ਦੇ ਲੋਕਾਂ ਨੂੰ ਦੱਸੋ। ਤਾਂ ਚੁੱਪ ਕਰਕੇ ਸਾਡੇ ਹਲਕਾ ਇੰਚਾਰਜ ਜੀ ਵੀ ਤਮਾਸ਼ਾ ਦੇਖ ਰਹੇ ਆ, ਸ਼ਾਇਦ ਉਹਨਾਂ ਨੂੰ ਇਹ ਲੱਗਦਾ ਕਿਸੇ ਗੱਲ ਦਾ ਪਤਾ ਹੀ ਨਹੀਂ। ਸਾਡੇ ਮੇਅਰ ਸਾਹਿਬ ਵੀ ਤਮਾਸ਼ਾ ਦੇਖ ਰਹੇ ਹੈ, ਉਹ ਵੀ ਮਹੀਨੇ ਦਾ ਕੋਈ 40-50 ਹਜ਼ਾਰ ਲੋਕਾਂ ਦੇ ਪੈਸਿਆਂ ਦਾ ਜਿਹੜਾ ਨਗਰ ਨਿਗਮ 'ਚ ਇਕੱਠੇ ਹੁੰਦੇ ਉਹ ਲੈ ਕੇ ਆਪਦੇ ਘਰ ਚਲੇ ਜਾਂਦੇ ਹੈ। ਸਾਡੇ ਜਿਹੜੇ 49 ਐਮਸੀ ਜਿੱਤੇ ਉਹ ਵੀ ਸਾਰੇ ਆਪਦੀ ਤਨਖਾਹ ਲੈ ਕੇ ਘਰੇ ਚਲੇ ਜਾਂਦੇ ਹੈ। ਪਰ ਆਊਟਪੁੱਟ ਕੀ ਨਿਕਲ ਰਹੀ ਹੈ? ਜ਼ੀਰੋ। ਕੁਛ ਨਹੀਂ ਨਿਕਲ ਰਿਹਾ, ਜ਼ੀਰੋ ਹੈ। ਮੈਂ ਕੋਈ ਇਹਨਾਂ ਦਾ ਬੰਦਾ ਗਰਾਊਂਡ ਤੇ ਨਹੀਂ ਦੇਖਿਆ, ਕੋਈ ਐਮਸੀ ਨਹੀਂ ਦੇਖਿਆ। ਹਾਂ, ਐਮਸੀ ਇਸ ਕੰਮ ਵਾਸਤੇ ਜ਼ਰੂਰ ਦੇਖੇ ਹੈ ਕਿ ਬਹੁਤ ਸਾਰੇ ਉੱਥੇ ਤਹਿਸੀਲ ਕੰਪਲੈਕਸ ਦੇ ਵਿੱਚ ਬੈਠੇ ਆ ਕਿ ਜੇ ਕਿਸੇ ਨੇ ਕਾਗਜ਼ ਵੈਰੀਫਾਈ ਕਰਾਉਣੇ ਹੈ, ਸਟੰਪ ਲਵਾਉਣੀ ਹੈ, ਉਹ 300 ਤੋਂ 500 ਰੁਪਈਆ ਲੈਂਦੇ ਹੈ। ਜਿਹਨੇ ਮੋਹਰ ਲਵਾਉਣੀ ਹੈ 300 ਰੁਪਈਆ ਲੈ ਲਓ, ਉੱਥੇ ਵਕੀਲਾਂ ਦੇ ਚੈਂਬਰ 'ਚ ਬੈਠੇ ਆ ਸਾਈਨ ਕਰਨ ਵਾਸਤੇ। ਕੀ ਤੁਹਾਨੂੰ ਇਸ ਕਰਕੇ ਤਾਂ ਸ਼ਹਿਰ ਦੇ ਲੋਕਾਂ ਨੇ ਐਮਸੀ ਨਹੀਂ ਬਣਾਇਆ ਸੀ ਨਾ ਕਿ ਤੁਸੀਂ ਇਸ ਕੰਮ ਵਾਸਤੇ ਬੈਠੋ? ਤੇ ਮੇਅਰ ਸਾਹਿਬ, ਤੁਸੀਂ ਵੀ ਚੁੱਪ ਕਰਕੇ ਤਮਾਸ਼ਾ ਦੇਖ ਰਹੇ ਹੋ, ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਜਿਹੜੇ ਤੁਹਾਡੇ ਐਮਸੀ ਇਹੋ ਜਿਹੇ ਆ ਜਿਹੜੇ ਪੈਸੇ ਲੈ ਕੇ ਲੋਕਾਂ ਦੇ ਸਾਈਨ ਕਰਦੇ ਆ, ਤੁਸੀਂ ਉਹਨਾਂ ਤੇ ਕਿਉਂ ਕਾਰਵਾਈ ਨਹੀਂ ਕਰਦੇ? ਤੁਹਾਨੂੰ ਨਹੀਂ ਪਤਾ? ਤਹਿਸੀਲ ਕੰਪਲੈਕਸ 'ਚ ਬੈਠੇ ਆ, ਜਾਓ ਮੈਂ ਤੁਹਾਨੂੰ ਅੱਜ ਮਿਲਾ ਦਿੰਦਾ। ਉੱਥੇ ਬੈਠੇ ਆ, ਪੈਸੇ ਲੈ ਕੇ ਸਾਈਨ ਕਰਦੇ ਆ ਲੋਕਾਂ ਦੇ। ਤਾਂ ਇਹ ਹਾਲਾਤ ਜਿਹੜੇ ਆ ਹੋ ਚੁੱਕੇ ਆ। ਅੱਜ ਜੇ ਤੁਹਾਡੇ ਕੋਲ ਇੰਨੇ ਵੀ ਪੈਸੇ ਨਹੀਂ ਕਿ ਤੁਸੀਂ ਸ਼ਹਿਰ ਦੇ ਵਿੱਚ ਕੈਮਰਾਜ਼ ਇੰਸਟਾਲ ਕਰਾ ਸਕੋ ਜਿਹਦੇ ਨਾਲ ਚੋਰੀਆਂ ਰੁਕ ਸਕਣ, ਲਾਅ ਐਂਡ ਆਰਡਰ ਮੇਨਟੇਨ ਹੋ ਸਕੇ, ਪੁਲਿਸ ਨੂੰ ਸਹਿਯੋਗ ਹੋ ਸਕੇ। ਕੀ ਨਗਰ ਨਿਗਮ ਐਡਾ ਵੱਡਾ ਅਦਾਰਾ ਹੈ, ਤੁਹਾਡੇ ਕੋਲ 10-15 ਲੱਖ ਰੁਪਇਆ ਵੀ ਨਹੀਂ ਜਿਹਦੇ ਨਾਲ ਤੁਸੀਂ ਕੈਮਰਾਜ਼ ਲਗਵਾ ਸਕੋ? ਤੁਸੀਂ ਸਾਰੇ ਸੁੱਤੇ ਪਏ ਹੋ। ਮੈਂ ਜਿੰਨੀ ਦੇਰ ਰਿਹਾ ਤਾਕਤ 'ਚ ਸਾਲ ਡੇਢ, ਮੈਂ ਪੂਰਾ ਜ਼ੋਰ ਲਾਇਆ, ਪਰ ਠੀਕ ਹੈ ਸਰਕਾਰ ਨੇ ਗੱਲ ਸੁਣੀ ਨਹੀਂ, ਜਿਹਦੇ ਕਰਕੇ ਮੈਂ ਰਿਜ਼ਾਈਨ ਵੀ ਦਿੱਤਾ। ਤੇ ਮੈਂ ਪਹਿਲਾ ਬੰਦਾ ਜਿਹਨੇ ਸਰਕਾਰ 'ਚ ਦਿੱਤਾ, ਬਿਨਾਂ ਕੋਈ ਪਾਰਟੀ ਜੁਆਇਨ ਕੀਤੇ ਸਰਕਾਰ 'ਚ ਦਿੱਤਾ। ਇਸ ਕਰਕੇ ਦਿੱਤਾ ਵੀ ਕਿਸੇ ਦੀ ਗੱਲ ਨਹੀਂ ਸੁਣਦੇ। ਪਰ ਤੁਸੀਂ ਲੋਕ ਤਾਂ ਸੱਤਾ 'ਚ ਬੈਠੇ ਹੋ, ਜਿਹੜੇ ਨਗਰ ਨਿਗਮ 'ਚ ਬੈਠੇ ਹੋ ਤੁਸੀਂ ਸੱਤਾ 'ਚ ਹੀ ਹੋ, ਕਿਉਂਕਿ ਤੁਹਾਡੀ ਲੋਕਲ ਬਾਡੀ ਗਵਰਨਮੈਂਟ ਦੇ ਵਿੱਚ ਨਗਰ ਨਿਗਮ ਨੂੰ ਬਹੁਤ ਪਾਵਰ ਹੈ, ਬਹੁਤ ਅਧਿਕਾਰ ਹੈ। ਤੁਹਾਡੇ ਰੈਜ਼ੋਲੂਸ਼ਨ ਨੂੰ ਬਹੁਤ ਪਾਵਰ ਹੈ, ਤੁਹਾਡੇ ਪਾਏ ਹੋਏ ਮਤੇ ਨੂੰ ਪੂਰਾ ਸੰਵਿਧਾਨਕ ਅਧਿਕਾਰ ਹੈ, ਉਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਪਰ ਤੁਸੀਂ 49, ਇੱਕ ਪਾਸੇ ਇੱਕ ਹੈ, ਇੱਕ ਪਾਸੇ 49 ਹੋ, ਤੁਸੀਂ ਸਾਰੇ ਚੁੱਪ ਕਰਕੇ ਬੈਠੇ ਹੋ। ਤੁਸੀਂ ਕਿਉਂ ਨਹੀਂ ਰੈਜ਼ੋਲੂਸ਼ਨ ਪਾਉਂਦੇ ਕਿ ਸ਼ਹਿਰ 'ਚ ਕੈਮਰੇ ਲਵਾਉਣ ਵਾਸਤੇ ਇੰਨੇ ਪੈਸੇ ਸੈਂਕਸ਼ਨ ਕੀਤੇ? ਕਰ ਦਿਓ। ਵੈਸੇ ਵੀ ਤੁਹਾਡੇ ਤਾਂ ਧਰਨੇ ਲੱਗਣੇ ਹੀ ਹੈ, ਉਹ ਤਾਂ ਜਿਹੜੇ ਲੱਗਣੇ ਆ ਲੱਗੀ ਜਾਣੇ ਆ। ਤੁਹਾਡੇ ਕੋਲ, ਤੁਸੀਂ ਕਹਿੰਦੇ ਹੋ ਸਾਡੇ ਕੋਲ ਕੁਝ ਹੈ ਹੀ ਨਹੀਂ, ਪਰ ਘੱਟੋ ਘੱਟ ਉਹ ਕੈਮਰੇ ਤਾਂ ਲਗਵਾ ਦਿਓ ਨਾ ਜਿਹਦੇ ਨਾਲ ਸ਼ਹਿਰ ਦੇ ਲੋਕ ਸੇਫ ਹੋ ਸਕਣ।
ਤਾਂ ਇਹ ਸਾਰੇ ਸਵਾਲ ਹੈ, ਇਹਨਾਂ ਦਾ ਜਵਾਬ ਮੈਂ ਉਮੀਦ ਕਰਦਾ ਕਿ ਕੋਈ ਮੇਅਰ ਸਾਹਿਬ, ਹਲਕਾ ਇੰਚਾਰਜ ਜੀ, ਐਮਐਲਏ ਸੰਦੀਪ ਜਾਖੜ ਜੀ, ਕੋਈ ਤਾਂ ਦੇਊਗਾ। ਪਰ ਉਮੀਦ ਤਾਂ ਬਹੁਤ ਔਖੀ ਲਾਈ ਜਾ ਸਕਦੀ ਹੈ, ਪਰ ਫਿਰ ਵੀ ਉਮੀਦ ਕਰਦਾ ਕਿ ਇਹ ਸ਼ਹਿਰ ਦੇ ਲੋਕਾਂ ਨੂੰ ਇੱਕ ਵਾਈਟ ਪੇਪਰ ਜਾਰੀ ਕਰਕੇ ਇਹ ਸਾਰੀਆਂ ਚੀਜ਼ਾਂ ਦੀ ਡਿਟੇਲ ਦੱਸਣ ਵੀ ਇਹ ਕਿਉਂ ਨਹੀਂ ਕਰਦੇ। ਤਾਂ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਜਿੰਨੇ ਵੀ ਵੀਰ, ਭੈਣਾਂ, ਭਰਾ, ਬਜ਼ੁਰਗ ਸਾਡੇ ਨਾਲ ਜੁੜੇ, ਉਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।